ਚੱਲ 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 ਚੱਲ, ਨਿਕਲ ਘਰੋਂ ਬਾਹਰ।
ਨਾ ਮੈਂ ਕਿਉਂ ਨਿਕਲਾਂ?
ਨਿਕਲ ਕਿਉਂ ਨਾ? ਮੈਂ ਕੱਜੇ ਦੇ ਨਾ ਤੇਰੇ ਮੂੰਹ ਕਰੀ ਦੇਖਣ ਲੱਗ ਰਿਹਾ ਵੀ ਤੂੰ ਸੁਧਰ ਜਾਏਂਗੀ, ਪਰ ਤੂੰ ਕੰਮ ਸੁਧਰਦੀ ਐ।
ਪਰਾਂ ਮਰੋ।
ਖਰਚਾ ਤੇਰੀ ਮੈਂ ਇਹੀ ਜਿਹੀ ਬਣਾਉਂਗਾ ਨਾ ਡਾਕ, ਤੂੰ ਮੰਨਦੀ ਨਹੀਂ।
ਤੈਨੂੰ ਵੀ ਮੈਂ ਕਿੱਦੇ ਦੀ ਦੇਖਣ ਲੱਗ ਰਹੀ ਆ, ਜਿਆਦੇ ਸਿਰ ਸਿਰ ਚੜਦਾ ਜਾਂਦਾ। ਹੁਣ ਮੈਂ ਪਹਿਲਾਂ ਵਾਲੀ ਨਹੀਂ ਰਹੀ ਕਿ ਤੇਰੀਆਂ ਗੱਲਾਂ ਮੰਨੀ ਜਾਂ ਤੇ ਤੇਰੇ ਛਿੱਤਰ ਖਾਈ ਜਾਵਾਂ।
ਉਹ ਮੇਰੇ ਕਿਉਂ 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 ਮਾਰੀ ਜਾਨੀ ਹੈ? ਕਿਉਂ ਮਾਰੀ ਜਾਨੀ ਹੈ ਮੇਰੇ?
ਮਾਰੀ ਜਾਨੀ ਆਂ। ਇੱਕ ਹੋਰ ਧਰ ਦੂੰ, ਦੇਖ ਲਈ, ਜਿਆਦੇ ਜ਼ਬਾਨ ਚਲਾਈਏ ਜੇ।
ਤੂੰ ਪੁੱਠਾ ਚੱਲਦੀ ਹੈ ਤੇ ਗਲਤ ਗੱਲ ਹੈ ਤੇਰੀ, ਐਵੇਂ ਨਹੀਂ ਚੱਲਣਾ ਚਾਹੀਦਾ ਹੈਗਾ ਜਨਾਨੀ ਨੂੰ।
ਨਾ ਪੁੱਠਾ ਕੀ ਚੱਲਦੀ ਆ ਮੈਂ? ਦੱਸੀ, ਤੂੰ ਬੜਾ ਸਿੱਧਾ ਚੱਲਦਾ ਆ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਮੈਂ ਤੇਰੀ ਡਾਕ ਬਣਾਉਂਗਾ ਨਾਲੇ।
ਬਣਾ ਦੇਗਾ, ਤੇਰੀ ਇਹੋ ਜਿਹੀ ਰੇਲ ਬਣਾਉਂਗੀ ਨਾ ਅੱਖਾਂ 'ਚ ਪਾਇਆ ਨਹੀਂ ਰੜਕਣਾ। ਜਿਆਦੇ ਬਣਿਆ ਸਿਰੇ ਸਿਰ ਚੜਦਾ ਕੰਜਰ, ਕਿਸੇ ਥਾਂ ਦਾ ਨਾ ਕੰਮ ਦਾ ਨਾ ਕਰਦਾ। ਆ ਸੁਣਦੇ ਹੋ ਜੀ?
ਹੂੰ।
ਲੈ ਦੁੱਧ ਪੀ ਲਓ।
ਫਿਰ ਰਹਿਣ ਦੇ।
ਉਹ ਉੱਠ ਜਾ, ਠੰਡਾ ਹੋ ਜਾਣਾ, ਲੈ ਫੜੋ। ਮੈਂ ਮਾੜੇ ਜਿਹੇ ਭਾਂਡੇ ਸਾਂਭ ਆਵਾਂ, ਆਉਣੀ ਆ। ਸੌਂ ਗਏ ਜੀ?
ਹੂੰ।
ਉੱਠ ਜਾਓ।
ਓਏ ਹੋਏ।
ਸੁਣਦੇ ਨਹੀਂ?
ਕੀ ਹੋ ਰਿਹਾ ਹੈ?
ਸੌਂ ਵੀ ਗਏ ਏਡੀ ਛੇਤੀ?
ਉਹ ਮੇਰਾ ਸਰੀਰ ਟੁੱਟਿਆ ਪਿਆ, ਸਾਰਾ ਦਿਨ ਹੋ ਗਿਆ ਕੰਮ ਕਰਦੇ ਨੂੰ, ਸੋ ਜਾਣ ਦੇ।
ਲੈ ਸਾਰਾ ਦਿਨ ਤਾਂ ਤੁਸੀਂ ਬਾਹਰ ਰਹਿੰਦੇ ਹੋ, ਆਹ ਰਾਤ ਨੂੰ ਆਉਂਦੇ ਹੋ, ਉਹ ਵੀ ਦੋ ਘੰਟੇ ਗੱਲਾਂ ਕਰਨ ਦਾ ਹੁੰਦਾ, ਤੁਸੀਂ ਸੋ ਜਾਂਦੇ ਹੋ। ਖੜੇ ਹੋਵੋ।
ਉਹ ਕੀ ਹੋ ਰਿਹਾ? ਗੱਲਾਂ 'ਚ ਕੀ ਨਿਕਲੂ? ਸੋ ਜਾ ਤੂੰ ਯਾਰ, ਪੈ ਜਾ।
ਖੜਾ ਹੋ ਜਾਓ।
ਉਹ ਕੀ ਹੋ ਰਿਹਾ ਤੈਨੂੰ? ਸੁਣਦਾ ਨਹੀਂ ਗਿਆ? ਤੇਰੇ ਦਿਮਾਗ 'ਚ ਫਰਕ ਹੈ ਕੋਈ?
ਨਾ ਸਾਰਾ ਦਿਨ ਤਾਂ ਤੁਸੀਂ ਬਾਹਰ ਰਹਿੰਦੇ ਹੋ, ਮੇਰੇ ਲਈ ਵੀ ਟਾਈਮ ਕੱਢ ਲਿਆ ਕਰੋ ਕਦੇ।
ਉਹ ਮੈਂ ਅੱਜ ਸਾਰੇ ਦਿਨ ਦਾ ਥੱਕਿਆ ਹੋਇਆ, ਤੜਕੀ ਤਿੰਨ ਵਜੇ ਦਾ ਉੱਠਿਆ ਹੋਇਆ।
ਉੱਠਿਆ
ਸਾਢੇ ਦਸ ਵੱਜ ਰਹੇ ਨੇ ਹੁਣ ਰਾਤ ਦੇ।
ਤੇ ਫਿਰ ਕੀ ਹੁੰਦਾ ਆ, ਵੱਜ ਰਹੇ ਨੇ ਜੇ।
ਕੱਲ ਨੂੰ ਕਰ ਲਾਂਗੇ, ਕੀ ਗੱਲ ਕਰਨੀ ਆਪਾਂ ਨੇ।
ਹਾਂ, ਕੱਲ ਨੂੰ ਫੇਰ ਤੁਸੀਂ ਨਿਕਲ ਜਿਓ, ਆ ਕੇ ਫੇਰ ਸੌ ਜਿਆ ਕਰੋ।
ਪੈ ਜਾ।
ਸੁਣਦੇ ਨਹੀਂ?
ਪੈਣੀ ਕਿ ਨਾ ਤੂੰ? ਮੇਰੇ ਸਾਈ ਨੇ ਸਿਰ ਖਾ ਰੱਖਿਆ ਹੋਈ, ਹਟਦੀ ਨਹੀਂ ਹੈਗੀ ਫਿਰ। ਜਦੋਂ ਬੰਦੇ ਨੇ ਇੱਕ ਵਾਰ ਕਹਿੰਦਾ ਵੀ ਖੜ ਜਾ ਖੜ ਜਾ।
ਸੌਂ ਜਾਓ।
ਕੀ ਹੋ ਰਿਹਾ ਤੈਨੂੰ?
ਵੀ ਆਪ ਦਾ ਕੰਮ ਹੁੰਦਾ ਨਹੀਂ ਕੋਈ, ਅਕਲ ਦੀ ਮੌਤ ਨਹੀਂ ਗੀ ਅੰਨੇ ਦੀ। ਇਹ ਬੰਦਾ ਥੱਕਿਆ ਪਿਆ, ਸਾਰਾ ਦਿਨ ਹੋ ਗਿਆ ਤੇ ਕੰਮ ਕਰਦੇ ਨੂੰ।
ਸੁਣਦੇ ਹੋ?
ਉਹ ਪੈ ਜਾ ਮੇਰੀ ਮਾਂ।
ਅੱਛਾ ਭਲਾ ਮੈਨੂੰ ਐਂ ਦੱਸੋ, ਸਵੇਰੇ ਦਿਨ ਕਿਹੜਾ ਹੈ ਭਲਾ?
ਤੈਂ ਕੀ ਅੰਬ ਲੈਣੇ ਤੇ ਕੀ ਕਰਨਾ ਦਿਨ ਤੂੰ ਤੈਂ ਦਿਨ ਕਿਹੜਾ ਨਾਲੇ ਹੋਰ।
ਕਦੇ ਸਿੱਧਾ ਵੀ ਬੋਲ ਪਿਆ ਕਰੋ, ਹਮੇਸ਼ਾ ਪੁੱਠਾ ਹੀ ਬੋਲਦੇ ਹੋ। ਕਦੇ ਨਹੀਂ ਤੁਹਾਡੇ ਮੂੰਹ ਚੋਂ ਪਿਆਰ ਦੇ ਲਫ਼ਜ਼ ਨਿਕਲਦੇ।
ਉਹ ਕੀ ਕੀ ਕਰਾਂ ਫਿਰ ਮੈਂ, ਕੀ ਕਰਾਂ? ਪੈ ਜਾਣਾ ਦੇ ਮੜਾ ਜਿਹਾ, ਮੈਂ ਤੈਨੂੰ ਕਹਤਾ ਵੀ ਥੱਕਿਆ ਹੋਇਆ ਕਿ ਉਹੀ ਜਨਾਨੀਆਂ ਵਾਲੀ ਮੱਤ ਛਿੱਤਰ ਖਾਣ ਵਾਲੀ ਕੱਚੀਆਂ ਗੱਲਾਂ। ਕੀ ਕਰੇਂਗੀ ਤੇ ਨਾ ਤੂੰ ਕੀ ਮੱਥਾ ਟੇਕੇਂਗੀ ਕਿਤੇ? ਦਿਨ ਕਿਹੜਾ
ਸੌਂ ਜਾ ਤਾਂ ਨੀਂਦਰ ਦਾ ਹੀ ਉਧਰਿਆ ਰਹਿਣਾ ਸਾਰਾ ਦਿਨ।
ਕੀ ਜਾਂਦੀ ਹੈ ਬਕਵਾਸ।
ਮੈਂ ਤਾਂ ਆਪੀ ਬਕਵਾਸ ਕਰਦੀ ਆ। ਕੋਈ ਨਾ, ਤੂੰ ਸਵੇਰੇ ਕਹੀਂ ਮੈਨੂੰ ਕੋਈ ਕੰਮ, ਤੈਨੂੰ ਮੈਂ ਲਾ ਕੇ ਦਊਂ ਪਰੌਂਠੇ। ਕਿਵੇਂ ਸੁੱਤਾ ਘੋੜੇ ਵੇਚ ਕੇ, ਜਿਵੇਂ ਖਾਸਾ ਹੀ ਹਲ ਚਲਾ ਕੇ ਆਇਆ ਹੁੰਦਾ।
ਹਾਂ, ਸੱਤ ਵੱਜ ਗਏ, ਕਿੱਡਾ ਦਿਨ ਚੜ ਗਿਆ ਅੱਜ ਤਾਂ। ਹਰਪ੍ਰੀਤ, ਓ ਹਰਪ੍ਰੀਤ, ਹਰਪ੍ਰੀਤ, ਓ ਤੇ ਚਾਹ ਬਣਾ ਲਾ ਪੂਰਾ ਦਿਨ ਚੜ ਗਿਆ।
ਹੂੰ। ਮੈਥੋਂ ਨਹੀਂ ਬਣਦੀ, ਆਪ ਹੀ ਬਣਾ ਕੇ ਪੀ ਲੈ।
ਹੈ?
ਆਪ ਹੀ ਬਣਾ ਕੇ ਪੀ ਲੈ, ਮੈਥੋਂ ਨਹੀਂ ਬਣਦੀ।
ਉਹ ਬਣਾ ਦੇ।
ਮੈਨੂੰ ਪੈ ਜਾਂਦੇ ਘੰਟਾ, ਮੈਨੂੰ ਨਾ ਠਾ।
ਦੱਸ ਕੀ ਤੂੰ ਹਲ ਜੁੜ ਕੇ ਆਈ ਐ, ਆਪੇ ਬਣਾਉਣਾ ਸਾਲਾ। ਨਜ਼ਾਰਾ ਹੀ ਆ ਗਿਆ ਸੋ ਕੇ। ਓਹੋ, ਮਸਾਂ ਨੀਂਦ ਪੂਰੀ ਹੋਈ ਹੈ, ਤਿੰਨ ਦਿਨ ਹੋ ਗਏ। ਰਾਤ ਦੀ ਵਾਰੀ ਹੁੰਦੀ ਹੈ ਲਾਈਟ ਦੀ, ਫਿਰ ਉਹ ਦਿਨੇ ਕੱਦੂ ਕਰਨਾ ਪੈਂਦਾ। ਇਹ ਉੱਠੀ ਨਹੀਂ ਮੇਰੇ ਸਾਲਕਣੀ ਦੀ, ਅੱਜ ਲੇਟ ਹੋ ਗਈ ਨਾ। ਚੱਲ ਚਾਹ ਇਹਨੂੰ ਵੀ ਦੇ ਆਉਣਾ ਨਾ, ਪੀ ਲੂ ਘੁੱਟ।
ਅਰਪਿਤਾ, ਹੈਲੋ, ਲੈ ਚਾਹ ਪੀ ਲੈ।
ਸਿਰ 'ਚ ਪਾ ਲੈ ਆਪਦੇ।
ਓਹੋ, ਤੇ ਉਹ ਤੇਰੇ ਵਾਸਤੇ ਚਾਹ ਲੈ ਆ, ਚਾਹ ਪੀ ਲੈ।
ਮੈਨੂੰ ਨੀ ਲੋੜ ਤੇਰੀ ਚਾਹ ਦੀ।
ਓਏ ਵਧੀਆ ਲੈਚੀ ਵਾਲੀ ਚਾਹ ਕਰੀ ਐ, ਲੈ ਪੀ ਲੈ, ਫੜੀ ਹੋ।
ਜਦੋਂ ਤੈਨੂੰ ਇੱਕ ਵਾਰੀ ਕਹਿਤਾ ਮੈਂ ਨਹੀਂ ਪੀਣੀ, ਮੈਂ ਆਪੇ ਬਣਾ ਕੇ ਪੀ ਲਾਂਗੀ ਜਦੋਂ ਮੈਨੂੰ ਲੋੜ ਹੋਈ।
ਓਏ ਖਰਾਬ ਜਾਊ, ਮੈਂ ਆਪਣੇ ਦੋਹਾਂ ਦੀ ਬਣਾਈ ਐ ਚਾਹ।
ਬਣਾਈ ਇੱਥੇ ਦੋਹਾਂ ਦੀ।
ਲੈ ਫੜ ਫੜੀ।
ਧਰ ਦੇ ਇੱਥੇ।
ਉਹ ਕੀ ਗੱਲ ਹੋ ਗਈ, ਤੜਕੀ ਤੜਕੀ ਤਪੀ ਬੈਠੀ ਐ, ਕੀ ਚੱਕਰ ਹੋ ਗਿਆ?
ਨਾ ਤੈਨੂੰ ਕਿਹੜਾ ਪਤਾ ਨਹੀਂ ਕਿ ਮੇਰੇ ਬੋਲੇ ਤੋਂ ਜ਼ਿਆਦਾ ਪਤਾ ਲੱਗੂ।
ਹੁਣ ਡਾਕਟਰ ਨੂੰ ਕੀ ਪਤਾ ਵੀ ਕੀ ਬਿਮਾਰੀ ਹੈ। ਜੇ ਮੈਂ ਕੋਈ ਮਰੀਜ਼ ਦੱਸੋ ਵੀ ਢਿੱਡ ਦੁਖਦਾ ਬਈ, ਮੇਰਾ ਸਿਰ ਦੁਖਦਾ, ਮੇਰੀ ਲੱਤਾਂ ਦੁਖਦੀਆਂ ਨੇ ਜਾਂ ਮੇਰੇ ਕਿਤੇ ਕੋਈ ਦਰਦ ਹੈ।
ਹਮ, ਦਰਦ ਹੋਵੇ ਤੇ ਮੇਰੇ ਕਿਉਂ ਹੋਵੇ?
ਉਹ ਜੇ ਕੋਈ ਦੱਸੇ ਕਿ ਮੈਨੂੰ ਆਹ ਦੁੱਖ ਹੈ ਫੇਰ ਹੀ ਪਤਾ ਲੱਗੂਗਾ, ਹੁਣ ਐ ਕੀ ਪਤਾ ਲੱਗਦਾ ਯਾਰ ਵੀ ਕੀ ਗੱਲ ਹੈ।
ਜਾ ਵਗ ਜਾ, ਖੇਤ ਚੱਲ ਜਾ, ਕੱਦੂ ਕਰਿਆ ਜਾ, ਪਾਣੀ ਦੀ ਵਾਰੀ ਆ ਰਹੀ ਹੋਣੀ।
ਉਹ ਤੂੰ ਤਾਂ ਮੇਰੇ ਖਾਮ ਖਾਈ ਉਹੀ ਆਕੜੀ ਜਾਂਦੀ ਐ, ਮੇਰੀ ਗੱਲ ਨਹੀਂ ਸਮਝਦੀ ਹੈਗੀ। ਉਹ ਤਾਂ ਮੈਂ ਕੱਲ੍ਹ ਥੋੜ੍ਹਾ ਜਿਹਾ ਜ਼ਿਆਦਾ ਕੰਮ ਕਰਕੇ ਰੁੱਝਿਆ ਫਿਰਦਾ ਸੀ ਕੰਮਾਂ 'ਚ। ਇੱਕ ਤਾਂ ਕੱਦੂ ਕਰਿਆ ਤੈਨੇ, ਰਾਤ ਨੂੰ ਫਿਰ ਡਬਲ ਵਾਰੀ ਆ ਗਈ, ਦੋ ਰਾਤਾਂ ਲਗਾਤਾਰ ਮੈਂ ਸੋਇਆ ਨਹੀਂ ਹੈਗਾ।
ਆਹੋ, ਤੇਰਾ ਤਾਂ ਰੋਜ਼ ਦਾ ਹੀ ਇਹੀ ਬਹਾਨਾ ਹੁੰਦਾ ਹੈ।
ਹੋਰ ਉਹ ਸਰੀਰ ਥੱਕ ਜਾਂਦਾ ਕੰਮ ਕਰਕੇ, ਉਹੀ ਲੱਗਿਆ ਇਕੱਲਾ ਜਾਣਾ ਮੈਂ ਕਿੱਧਰ ਕਿੱਧਰ ਭੱਜਾਂ।
ਤੇਰਾ ਕਿੱਧਰ ਭੱਜਾ
ਵੱਟਾਂ ਵੀ ਮੈਂ ਹੀ ਲਿਪਦਾ, ਕੱਦੂ ਵੀ ਮੈਂ ਹੀ ਕਰਦਾ।
ਨਾ ਫਿਰ ਸੀਰੀ ਅੱਗ ਲਾ ਲੈ, ਪੰਜਾਹ ਵਾਰੀ ਕਹਿਤਾ ਭਾਈ ਕੋਈ ਸੀਰੀ ਪਾਲੀ ਦੇਖ ਲਾ।
ਸੀਰੀ ਇੱਕ ਲੱਖ ਵੀਹ ਹਜ਼ਾਰ ਰੁਪਏ ਲੈਂਦਾ ਖਸਮ,
ਇੱਕ ਲੱਖ ਵੀਹ ਲੈਂਦਾ ਹੈ।
ਡੂਢ ਦੋ ਲੱਖ 'ਚ ਭਿੜਦਾ ਕਿਤੇ ਜਾ ਕੇ। ਚਲਾ ਵੀ ਉਹੀ ਬਚਤ ਹੋ ਜਾਂਦੀ ਹੈ, ਆਪਾਂ ਐਡੇ ਕਿੱਡੇ ਕੁ ਤਕੜੇ ਜ਼ਿਮੀਂਦਾਰ ਆ।
ਆਹੋ, ਬਸ ਖੇਤ ਖੇਤ ਦਾ ਹੀ ਹੈ, ਤੈਨੂੰ ਕਿਹੜਾ ਮੇਰਾ ਖਿਆਲ ਹੈਗਾ ਕਿ ਘਰੇ ਵੀ ਹੈਗੀ ਹੈ ਕੋਈ ਡਿੱਗਦੀ।
ਓਹੋ, ਉਹ ਤੂੰ ਤਾਂ ਹੀ ਗੁੱਸਾ ਕਰੀ ਜਾਂਦੀ ਐ, ਉਹ ਮੈਂ ਤੇਰਾ ਪੂਰਾ ਖਿਆਲ ਰੱਖਦਾ, ਇਹੋ ਜਿਹੀ ਗੱਲ ਨਹੀਂ ਹੈਗੀ। ਉਹ ਤਾਂ ਹੁਣ ਚਾਰ ਦਿਨ ਸੀਜ਼ਨ ਦੇ ਕਰਕੇ ਮਾੜਾ ਜਿਹਾ ਤੈਨੂੰ ਪਤਾ ਹੀ ਹੈ, ਫਿਰ ਕੰਮ ਧੰਦਾ ਕਰਕੇ ਬੰਦਾ ਬਿਜੀ ਰਹਿੰਦਾ, ਥੋੜ੍ਹਾ ਮਨ ਵੀ ਬੰਦੇ ਦਾ ਅੱਕ ਜਾਂਦਾ।
ਆਹੋ,
ਤੂੰ ਤਾਂ ਗੁੱਸਾ ਕਰ ਜਾਂਦੀ ਮੇਰੀ ਗੱਲ ਦਾ ਯਾਰ।
ਪਤਾ ਹੈ ਮੈਨੂੰ ਕਿੰਨਾ ਕੁ ਤੂੰ ਖਿਆਲ ਰੱਖਦਾ। ਚੱਲ ਹੁਣ ਤਾਂ ਤੂੰ ਕੰਮ ਕਰਕੇ ਬਿਜ਼ੀ ਹੈ, ਪਹਿਲਾਂ ਕਿੰਨਾ ਕੁ ਰੱਖਦਾ? ਪਹਿਲਾਂ ਵੀ ਅੰਨ ਹੈ, ਖਾਇਆ ਤੇ ਸੌ ਗਿਆ।
ਉਹ ਕੋਈ ਗੱਲ ਨਹੀਂ, ਠੀਕ ਹੈ, ਆਪਣੇ ਆ ਚਾਰ ਕਿੱਲੇ ਰਹਿ ਗਏ ਜੀਰੀ ਦੇ ਲੱਗਣ ਵਾਲੇ, ਇਹ ਲੱਗ ਜਾਣ ਦੇ, ਉਦੋਂ ਬਾਅਦ ਫਿਰ ਆਪਾਂ ਨੇ ਤੇਰੇ ਪੇਕੇ ਚੱਲਾਂਗੇ, ਉੱਥੇ ਮਿਲ ਕੇ ਆਵਾਂਗੇ, ਦੋ ਰਾਤਾਂ ਲਾ ਕੇ ਆਵਾਂਗੇ ਪੂਰੀਆਂ, ਠੀਕ ਹੈ। ਨਹੀਂ ਤੇਰੀ ਭੈਣ ਕੋਲ ਚੱਲਾਂਗੇ ਮਿਲਣਾ, ਉਹ ਵੀ ਫੋਨ ਕਰੀ ਜਾਂਦੀ ਮੈਨੂੰ ਕਿੱਦਾਂ ਦੀ ਖੇਤ ਗੱਲ ਨਹੀਂ ਕਰਦਾ। ਮੈਂ ਕਿਹਾ ਕਹਾਂ ਟਾਈਮ ਹੀ ਨਹੀਂ ਲੱਗਦਾ, ਹੁਣ ਕੀ ਕਰਾਂ। ਮੈਂ ਉਹਨੂੰ ਕਿਹਾ ਵੀ ਜੀਰੀ ਲਾ ਕੇ ਵਿਹਲਾ ਹੋ ਕੇ ਆਊਂਗਾ ਮੈਂ, ਆ ਚਾਰ ਕਿੱਲੇ ਰਹਿ ਗਏ, ਤਿੰਨ ਚਾਰ ਦਿਨਾਂ ਚ ਲਾ ਦੂੰਗਾ, ਫਿਰ ਆਪਾਂ ਵਿਹਲੇ ਹਾਂ, ਫਿਰ ਚੱਲਾਂਗੇ।
ਚੱਲ ਠੀਕ ਆ, ਚੰਗਾ। ਠੀਕ ਆ,
ਰੁੱਸਿਆ ਨਾ ਕਰ ਮੇਰੀ ਡੱਡ ਮੱਡ।
ਚੰਗਾ।
ਹੋਰ ਉਹ ਗੁੱਸਾ ਕਰਦੇ ਨੇ ਮਾੜੀ ਜਿਹੀ ਗੱਲ ਦਾ, ਸਮਝਿਆ ਕਰਦੇ ਨੇ। ਹੋਰ
ਚੱਲ ਠੀਕ ਆ, ਚੰਗਾ, ਮੈਂ ਰੋਟੀ ਬਣਾਦਾ ਤੇਰੇ ਵਾਸਤੇ।
ਹਾਂ, ਮੈਂ ਖੇਤ ਕੰਨੀ ਮਾਰਨ ਗੇੜਾ ਮਾੜਾ ਜਿਹਾ, ਪਾਣੀ ਪੂਣੀ ਦੇ ਕੇ ਖੱਡ ਖੁੱਡ ਨਾ ਪੈ ਗਈ, ਠੀਕ ਹੈ।
ਚੰਗਾ।
ਫੁੱਲ ਵਾਂਗੂ ਖਿੜੀ ਰਿਹਾ ਕਰ ਐਨ, ਜਿਵੇਂ ਗੁਲਾਬ ਦਾ ਫੁੱਲ ਨਹੀਂ ਖਿੜ ਰਹਿੰਦਾ ਐਵੇਂ, ਠੀਕ ਹੈ।
ਕਿੱਡਾ ਦੁਪਹਿਰਾ ਚੜ ਗਿਆ ਅੱਜ ਕੰਮਾਂ ਦਾ, ਨਹੀਂ ਤਾਂ ਆਹ ਵੇਲੇ ਨੂੰ ਤਾਂ ਮੇਰੇ ਸਾਰੇ ਕੰਮ ਨਿਬੜ ਜਾਂਦੇ ਨੇ। ਤਾਂ ਜਾਗ ਹੀ ਨਹੀਂ ਆਈ ਕੰਜਰਾਂ ਦੀ।
ਓਹੋ, ਕਿਉਂ?
ਆ ਗਿਆ?
ਹਾਂ। ਓਹੋ, ਬਹੁਤ ਗਰਮੀ ਹੋ ਰਹੀ ਹੈ।
ਹੋਰ ਤੈਨੂੰ ਕੱਲੇ ਨੂੰ ਲੱਗਦੀ ਹੈ ਕਿ ਹੋਰ ਕਿਹੜਾ ਕਿਸੇ ਨੂੰ ਗਰਮੀ ਲੱਗਦੀ ਹੈ ਉਰੇ?
ਉਹ ਮੈਂ ਤਾਂ ਉਹ ਗੱਲ ਕਰੀ ਹੈ ਵੀ ਇਹ ਪੜਦਾ ਜੀ ਹੋ ਰਹੀ ਹੈ, ਮੀਂਹ ਨਹੀਂ ਪਿਆ ਹੈਗਾ, ਤਾਂ ਕਰਕੇ ਕਹਿਣਾ ਮੈਂ ਤਾਂ।
ਨਾ ਸਾਰਾ ਦਿਨ ਖੇਤ ਬੈਠਿਆ ਰਹਿਣਾ, ਆ ਤੇਰੀ ਭੂਆ ਨੂੰ ਘੜ ਲੈ ਕਦੇ, ਆ ਦੇਖ ਕੰਡੇ ਕਿੱਡੇ ਕਿੱਡੇ ਨੇ।
ਉਹ ਇਹ ਤੈਨੂੰ ਕੀ ਕਹਿੰਦੀ ਹੈ?
ਕੀ ਕਹਿੰਦੀ ਐ? ਇਹ 'ਚ ਕੱਪੜੇ ਫਸ ਜਾਂਦੇ ਨੇ, ਕਦੇ ਚੁੰਨੀ ਫਸ ਗਈ, ਕਦੇ ਕੁਛ ਕਦੇ ਕੁਛ।
ਉਹ ਤੂੰ ਤੇ ਲਵੇ ਕਾਹਤੋਂ ਖੈਨੀ, ਜੇ ਲਵੇ ਲਾਗੇ ਤਾਂ ਹੀ ਤਾਂ ਫਸਦੀ ਹੈ।
ਨਾ ਹੁਣ ਝਾੜੂ ਵੀ ਨਾ ਮਾਰਾਂ, ਗੰਦ ਪਾਈ ਰੱਖਾਂ ਉਰੇ?
ਦੂਰੋਂ ਮਾਰਦਾ ਕਰ ਐਵੇਂ ਕਰਕੇ।
ਹਮ, ਠੀਕ ਐ, ਸਵੇਰ ਤੋਂ ਫਿਰ ਤੂੰ ਹੀ ਲਾ ਜਾ ਕਰੀ ਝਾੜੂ ਇੱਥੇ।
ਓਏ ਮੈਂ ਝਾੜੂ ਲਾਵਾਂ, ਵੱਟਾਂ ਲਿਪਾਂ, ਕੱਖ ਵੱਢਾਂ ਕਿ ਮੋਟਰ ਚਲਾਵਾਂ?
ਤੇ ਫਿਰ ਮੈਨੂੰ ਕਿਹੜਾ ਠੇਕਾ ਆ, ਜਿਵੇਂ ਕਹਿਣਾ ਦੂਰੋਂ ਦੂਰੋਂ ਲਾ ਲਿਆ ਕਰ।
ਓਏ ਤੀਵੀਂ ਵਾਲੇ ਕੰਮ ਤੀਵੀਆਂ ਨੂੰ ਸੌਂਦੇ ਨੇ।
ਆਹੋ ਸੌਂਦੇ ਨੇ।
ਤਾਂ ਜੇ ਤੂੰ ਬਿਮਾਰ ਠਮਾਰ ਹੋਵੇਂ ਫਿਰ ਤਾਂ ਚੱਲ ਮੈਂ ਲਾ ਦਾਂ।
ਬੰਦਿਆਂ ਨੂੰ ਤਾਂ ਹੱਥ ਟੁੱਟੇ ਹੋਏ ਨੇ ਨਾ, ਤੀਵੀਆਂ ਨੂੰ ਹੀ ਹੁੰਦਾ ਸਾਰੇ ਕੰਮ, ਕਿਉਂ ਹੀ ਕਰਨਗੀਆਂ।
ਬੰਦਿਆਂ ਨੂੰ ਹੋਰ ਕੰਮ ਬਥੇਰੇ ਨੇ।
ਜਾਣਦੀ ਆ ਮੈਂ ਤੈਨੂੰ, ਕਿਹੜੇ ਕੰਮ ਨੇ ਤੇਰੇ ਕੋਲੇ।
ਉਹ ਮੇਰੀ ਲਾਡੋ, ਤੂੰ ਰੁੱਸਿਆ ਨਾ ਕਰ। ਗੱਲ ਦਾ ਤੂੰ ਤਾਂ ਉਹੀ ਤੜਕੀ ਜਾਂਦੀ ਮੇਰੇ ਯਾਰ।
ਪਰਾਂ ਮਰ, ਬਣਿਆ ਲਾਡੋ ਦਾ।
ਉਹ ਕੀ ਹੋ ਗਿਆ? ਕੀ ਹੋ ਗਿਆ? ਭਰੀ ਪਈਆਂ ਤੜਕੀ ਦੀ, ਕੀ ਚੱਕਰ ਹੈ? ਗੱਲ ਦੱਸ ਦੇ ਵੀ ਕੀ ਹੋ ਗਈ।
ਨਾ ਹੋਣਾ ਕੀ ਆ, ਆ ਰਾਤ ਕੀ ਜਲੂਸ ਕੱਢਿਆ ਦੀ ਮੂਤ ਪੀ ਕੇ?
ਓਏ ਰਾਤ ਤਾਂ ਥੱਕੇ ਹੋਏ ਸੀ, ਉਹਨਾਂ ਨੇ ਮਨੀ ਹੋਰਾਂ ਨੇ ਲਵਾਤੀ ਪੂਰਾ, ਦਲਵਾਰੇ ਹੋਰਾਂ ਨੇ। ਉਹ
ਨਾ ਤੇਰੇ ਮੂੰਹ 'ਚ ਪੈਪ ਪਾਈ ਤੀ ਉਹਨਾਂ ਨੇ?
ਓਏ ਊਂ ਤਾਂ ਮੈਂ ਪੀਂਦਾ ਨਹੀਂ ਹੁਣ, ਤੈਨੂੰ ਪਤਾ ਮੇਰਾ, ਮੈਂ ਕਦੀ ਪੀਂਦਾ ਵਿਆਹ ਸ਼ਾਦੀ 'ਚ। ਰਾਤ ਥੱਕ ਰਹੇ ਜ਼ਿਆਦੇ ਦੇ, ਕਹਿੰਦੇ ਚੱਲ ਲਾ ਲੈ ਯਾਰ ਮਾੜੀ ਜੀ, ਫਿਰ ਮੈਂ ਲਾ ਲਈ ਵਿੱਚੋਂ।
ਨਾ ਕੱਲ ਨੂੰ ਕਹਿਣਗੇ ਖੂਹ 'ਚ ਛਾਲ ਮਾਰ ਦੇ, ਫੇਰ ਮਾਰਦੀ ਨਾ ਮਗਰੀ ਉਹਨਾਂ ਦੇ।
ਮੈਂ ਐਡਾ ਪਾਗਲ ਹੈਗਾ ਯਾਰ?
ਸਿਆਣਾ ਵੀ ਕਿੱਦੇ ਸੀ।
ਕਿਉਂ, ਤੈਂ ਮੇਰਾ ਕੀ ਪਾਗਲਪਣ ਦੇਖ ਲਿਆ ਜਾਂ ਵੀ ਮੈਂ ਬੋਲਾਂ?
ਆਹ, ਬੋਲਾ ਹੀ ਐ, ਜੇ ਸਿਆਣਾ ਹੁੰਦਾ ਤਾਂ ਘੱਟ ਹੀ ਕਰਦੇ ਸੀਗੇ।
ਹੈਂ?
ਕੁਛ ਨਹੀਂ।
ਕੀ ਕਰੀਏ ਨੇ ਬੋਸਰ ਬੋਸਰ, ਸਮਝ ਨਹੀਂ ਆਉਂਦੀ ਇੱਕ ਤਾਂ ਯਾਰ ਤੂੰ ਗੱਲ ਦੀ ਪੂਰੀ।
ਪਹਿਲਾਂ ਤਾਂ ਉਹਨਾਂ ਨੂੰ ਤੂੰ ਨਹਾ ਲੈ, ਗੋਡੇ ਗੋਡੇ ਮੁਸਕ ਮਾਰਦੀ ਐ ਤੇਰੇ ਕੋਲੋਂ।
ਓਏ ਇੰਨਾ ਉਹ ਨਾ ਹੁਣ ਮੁੜਕਾ ਤਾਂ ਆਊ ਹੀ, ਹੁਣ ਕੀ ਲਿਫਾਫਾ ਚਾੜ ਲਾ ਸਰੀਰ ਤੇ ਮੈਂ?
ਮੁੜਕਾ ਆਊਗਾ, ਕਮ ਸੇ ਕਮ ਬੰਦਾ ਆਪਦੇ ਆਪਦੀ ਤਾਂ ਸਫਾਈ ਰੱਖ ਲੇ, ਹੋਰ ਤਾਂ ਤੂੰ ਨਹੀਂ ਕਾਸੇ ਜੋਗਾ।
ਉਹ ਮੈਂ ਕਿਹੜਾ ਡਿਊਟੀ ਤੇ ਜਾਣਾ, ਕੱਖੇ ਪਾਉਣੇ ਨੇ।
ਕੱਖੇ ਪਾਉਣੇ ਤੇ ਫਿਰ ਨਹਾਉਣਾ ਨਹੀਂ ਹੁੰਦਾ?
ਉਹ ਕੰਮ ਨਿਬੇੜ ਕੀ ਨਾ ਹੋਊਗਾ ਹੁਣ, ਨਾ ਤੂੰ ਕੀ ਬੈਡਾਂ ਤੇ ਬਹਿ ਜਾਣਾ ਸਿੰਗਰ ਕੇ ਮੈਂ, ਤੂੰ ਤਾਂ ਐ ਭਾਲਦੀ ਐ ਖਾਣ ਨੂੰ ਕਿੱਥੇ ਹੋਊ ਆਊਗਾ ਤੇ ਖੇਤ ਕੋਈ ਡੱਕਾ ਤੋੜੂੰਗਾ, ਜਾ ਕੇ ਕੰਮ ਕਰੂੰਗਾ ਪੂਰਾ, ਫੇਰ ਇਹੋ ਹੈ।
ਆ ਨਾਲੇ ਨਾ ਸੌਦਾ ਮੁੱਕਿਆ ਪਿਆ, ਜਾ ਕੇ ਸ਼ਹਿਰੋਂ ਸੌਦਾ ਸੁਦਾ ਲਿਆ ਜਾ ਕੇ।
ਸੌਦਾ ਮੁੱਕ ਗਿਆ?
ਹੋਰ।
ਇਹਦੀ ਭੈਣ ਦੇ ਲੱਕੜ ਪਿਛਲੇ ਐਤਵਾਰ ਨੂੰ ਤਾਂ ਲਿਆ ਸੀ ਉਹਦਾ, ਦੋ ਤਾਂ ਬੰਦੇ ਆਪਾਂ ਘਰ 'ਚ।
ਨਹੀਂ, ਮੈਂ ਪੇਕਿਆਂ ਦੇ ਆਈ ਕੇ ਤਾਂ ਮੁੱਕ ਗਿਆ।
ਓਹੋ, ਤੂੰ ਤਾਂ ਹਰੇਕ ਗੱਲ ਨੂੰ ਪੁੱਠਾ ਲੈ ਜਾਂਦੀ ਐ। ਮੈਂ ਤਾਂ ਐਂ ਕਹਿਣ ਦਾ ਮਤਲਬ ਮੇਰਾ ਐ, ਤੂੰ ਗੁੱਸਾ ਕਰ ਜਾਣੀ ਗੱਲ ਦਾ। ਮੈਂ ਤਾਂ ਐਂ ਕਹਿਣਾ ਵੀ ਹੁਣ ਤਾਂ ਲਿਆਏ ਤੀ ਮੈਂ, ਹਜੇ ਸੱਤ ਦਿਨ ਹੋਏ ਨੇ, ਅੱਠ ਦਿਨ।
ਕਿੰਨਾ ਕੁ ਲਿਆਇਆ ਸੀਗਾ? ਮਹੀਨੇ ਦਾ ਤਾਂ ਪੂਰਾ ਲਿਆਉਂਦਾ ਨਹੀਂ ਇਕੱਠਾ, ਥੋੜਾ ਥੋੜਾ ਲਿਆਉਣਾ ਹੈ, ਉਹ ਮੁੱਕਣਾ ਹੀ ਆ।
ਸੱਤ ਸੌ ਦਾ ਸੌਦਾ ਲਿਆਏ ਤੀ।
ਸੱਤ ਸੌ ਦਾ ਕਿੰਨਾ ਕੁ ਹੁੰਦਾ? ਸੱਤ ਸੌ ਦਾ ਇੰਨਾ ਕੁ ਆਉਂਦਾ ਆ।
ਸੌ ਰੁਪਿਆ ਰੋਜ਼ ਦਾ ਹੋ ਗਿਆ, ਪਤਾ ਕਿੰਨੀ ਮਹਿੰਗਾਈ ਹੋ ਰਹੀ ਹੈ।
ਫਿਰ ਨਾ ਖਾਵਾਂਗੇ, ਢਿੱਡ ਨੂੰ ਗੱਠਾਂ ਦੇ ਲਓ।
ਓਏ ਐ ਨਹੀਂ ਕਹਿੰਦਾ, ਮਾੜਾ ਜਿਹਾ ਮੈਂ ਹੱਥ ਬੋਚ ਕੇ ਚੱਲ, ਹਜੇ ਥੋੜ੍ਹੀ ਤੰਗੀ ਆ ਆਪਣੀ।
ਆਹੋ, ਬਹੁਤ ਮੈਂ ਕਰਿਆ ਕਰੂੰਗੀ ਕੱਲ ਤੋਂ। ਸ- ਰਾਸ਼ਨ ਵੇਖ ਲਿਆ, ਸੁੰਘ ਲਿਆ, ਧਰਤਾ, ਪਕਾਉਣ ਦੀ ਲੋੜ ਹੀ ਨਹੀਂ, ਆਪ ਹੀ ਬਚਤ ਹੈ।
ਉਹ ਤੂੰ ਤਾਂ ਹੀ ਬਿਨਾਂ ਮਤਲਬ ਉੱਤੇ ਉੱਤੇ ਚੜੀ ਜਾਂਦੀ ਯਾਰ।
ਤੇ ਉੱਤੇ ਚੜੀ ਜੰਨੀ ਆ।
ਆ ਮਹੀਨੇ ਕੁ ਨੂੰ ਆਪਣੀ ਮੈਂਸ ਵਿਕ ਜੂਗੀ ਲੱਖ ਰੁਪਏ ਦੀ, ਉਹਦੇ ਨਾਲ ਸੁਰਖਰੂ ਜਿਹੇ ਹੋ ਜਾਣਾ। ਇੱਕ ਦੋ ਜਣੇ ਦੇ ਪੈਸੇ ਦੇਣੇ ਨੇ, ਉਹਦੇ ਦਾਂਗੇ, ਬਾਕੀ ਆਪਾਂ ਨੂੰ ਤੀਹ ਚਾਲੀ ਹਜ਼ਾਰ ਰੁਪਏ ਬਚ ਜੂਗਾ।
ਹਮ, ਅੱਜ ਤਾਂ ਮੈਸ ਵਿਕ ਜੂਗੀ, ਕੱਲ ਨੂੰ ਤੂੰ ਤਾਂ ਫਿਰ ਵੀ ਔਖੇ ਦਾ ਔਖਾ ਹੀ ਰਹਿਣਾ ਹੈ।
ਉਹ ਐ ਤਾਂ ਫਸਲ ਵੀ ਹੋਊਗੀ ਆਪਣੀ, ਫਸਲ ਆਊ ਅੱਗੇ ਹੋ।
ਚਲੋ ਸਾਰੀਆਂ ਗੱਲਾਂ ਛੱਡ, ਆ ਕਿਸੇ ਡਾਕਟਰ ਤੋਂ ਦਵਾਈ ਦਵਾਈ ਲੈ ਆ ਜਾ ਕੇ ਚੱਜ ਦੀ, ਟੈਸਟ ਟੁਸਟ ਕਰਾ ਲਾ ਮਾੜਾ ਮੋਟਾ।
ਉਹ ਦਵਾਈ ਨੂੰ ਸਾਲੀਏ ਮੇਰੇ ਕੀੜੇ ਪੈ ਰਹੇ ਨੇ, ਮੈਨੂੰ ਕੀ ਹੋਇਆ? ਹੱਟਾ ਕੱਟਾ ਮੈਂ ਚੰਗਾ ਭਲਾ ਕੰਮ ਕਰਦਾ, ਮੈਨੂੰ ਬੁਖਾਰ ਨਹੀਂ ਕੋਈ, ਹੱਡ ਮੇਰਾ ਨਹੀਂ ਦੁਖਦਾ ਕੋਈ, ਨਿਗਾਹ ਮੇਰੀ ਘੱਟ ਨਹੀਂ, ਮੈਨੂੰ ਦਵਾਈ ਨੂੰ ਕੀ ਹੋਇਆ?
ਆਹੋ ਤੇ ਉਹ ਤਾਂ ਮੈਨੂੰ ਪਤਾ ਨਾ ਤੈਨੂੰ ਕਾਹਦੀ ਲੋੜ ਆ।
ਤੂੰ ਦਵਾਈ ਖਾ, ਤੇਰੇ ਦਿਮਾਗ 'ਚ ਥੋੜਾ ਲੋਡ ਰਹਿੰਦਾ ਹੈ, ਤੂੰ ਘੁੰਮੀ ਜਾਣਾ ਚੌਵੀ ਘੰਟੇ ਐਵੇਂ।
ਮੇਰਾ ਦਿਮਾਗ ਨਾ ਤੂੰ ਚੱਕਿਆ ਹੋਇਆ ਹੈ, ਮੈਨੂੰ ਕਾਸੇ ਦੀ ਲੋੜ ਨਹੀਂ ਹੈਗੀ।
ਮੈਂ ਕਿੱਥੇ ਚੱਕਿਆ ਦਿਮਾਗ ਤੇਰਾ? ਆ ਪਿਆ ਉਰੇ ਚੱਕਿਆ ਹੋਇਆ।
ਜਿਹੜਾ ਦਿਨ ਰਾਤ ਖਾਂਦਾ ਰਹਿਣਾ ਇਹਨੂੰ।
ਮੇਰੀ ਗੱਲ ਸੁਣ ਲੈ, ਤੂੰ ਤਾਂ ਉਹੀ ਲੜੀ ਜਾਂਦੀ ਐ, ਲੜਿਆ ਨਾ ਕਰ।
ਮੇਰੀ ਗੱਲ ਸੁਣ, ਮੈਂ ਲੜਦੀ ਨਹੀਂ ਹੈਗੀ। ਆਪਣੇ ਵਿਆਹ ਨੂੰ ਪੰਜ ਸਾਲ ਹੋ ਗਏ ਆ, ਹੈਂ, ਆਂਢੀ ਗੁਆਂਢੀਆਂ ਦੇ ਵੀ ਜਵਾਕ ਹੋ ਗਏ। ਤੈਨੂੰ ਪਤਾ ਲੋਕ ਮਿਹਣੇ ਦਿੰਦੇ ਨੇ ਹੁਣ।
ਫਿਰ ਕਿੱਡੀ ਕੁ ਵੱਡੀ ਗੱਲ ਹੋ ਗਈ, ਦੁਨੀਆ ਦੇ ਜਵਾਕ ਹੁੰਦੇ ਨੇ, ਆਪਣੇ ਹੋ ਜੂਗਾ, ਫਿਰ ਕੀ ਹੈ?
ਆਪਣੇ ਹੋ ਜੂ, ਤੇਰੇ ਗੱਲਾਂ ਨਾਲ ਹੀ ਹੋ ਜੂ।
ਓਏ ਰੱਬ ਦਾ ਮੱਥਾ ਟੇਕਿਆ ਕਰ, ਵਧੀਆ ਪਾਠ ਪੂਠ ਕਰਿਆ ਕਰ।
ਨਾ ਮੈਂ ਕਿੱਥੇ ਕਰਦੀ ਆ, ਤੂੰ ਹੀ ਐ ਵੱਡਾ ਭਗਤ, ਵੇਖ ਲੈ।
ਓਏ ਹੋ ਜੂ, ਕੋਈ ਗੱਲ ਨਹੀਂ, ਕੀ ਜਵਾਕਾਂ ਨਾਲ ਬੋੜੀ ਜਾਂਦੇ ਆ।
ਬੇਕੰਜਰਾ, ਹੋਰ ਦੁਨੀਆ ਤੇ ਹੁੰਦਾ ਕੀ ਐ? ਬੰਦਾ ਵਿਆਹ ਕਰਾਵੇ, ਟਾਈਮ ਨਾਲ ਜਵਾਕ ਹੋਵੇ, ਬੰਦੇ ਦਾ ਨਾਂ ਰਹਿ ਜਾਂਦਾ ਹੈ, ਜਵਾਕਾਂ ਬਿਨਾਂ ਕੀ ਐ?
ਓਹੋ ਕੋਈ ਨਹੀਂ, ਹੋ ਜੂ ਜਵਾਕ, ਰੱਬ ਆਪੇ ਦੇ ਦੋ, ਕੋਈ ਚੱਕਰ ਨਹੀਂ ਹੈ।
ਹਾਂ, ਰੱਬ ਤਾਂ ਉੱਤੋਂ ਡੇਗ ਦੂਗਾ, ਥੱਲੇ ਝੋਲੀ ਕਰ ਲਈ, ਫੜ ਲਈ, ਕੈਚ ਕਰ ਲਈ ਉਹਨੂੰ, ਚੰਗਾ।
ਓਏ ਦੇ ਸਾਲੇ ਦੀ ਜਮੀ ਤਪੀ ਪਈ ਐ। ਓਏ ਲਾਡੋ ਰਾਣੀ, ਗੁੱਸੇ ਨਾ ਹੋਇਆ ਕਰ, ਕੋਈ ਗੱਲ ਨਹੀਂ, ਹੌਲੀ ਹੌਲੀ ਸਭ ਠੀਕ ਹੋ ਜਾਊਗਾ।
ਨਾ ਕਰ ਹੋ ਜੂਗਾ, ਪਤਾ ਹੈ ਮੈਨੂੰ ਕਿਹੜਾ ਠੀਕ ਹੋਊਗਾ। ਜਾ ਉੱਜੜ ਜਾ, ਨਾ ਮਰ ਲੈ ਜਾ ਕੇ।
ਚੱਲ ਐਂ ਕਰ, ਪਰਚੀ ਤੇ ਲਿਖ ਦੇ ਮਾੜਾ ਜਿਹਾ, ਸਮਾਨ ਲਿਆ ਦੂੰਗਾ ਮੈਂ, ਕੀ ਕੀ ਹੈ।
ਚੜ ਤੱਕ
ਨਾ ਸਾਲੇ ਦੀ ਊਈਂ ਬੁੜਕੀ ਜਾਂਦੀ ਹੈ ਬਿਨਾਂ ਮਤਲਬ ਤੋਂ। ਇੱਕ ਤਾਂ ਗਰਮੀ ਹੋ ਰਹੀ ਹੈ, ਕੁਛ ਉਹ ਆ ਨਾ, ਕੱਲੀ ਜਾਣੀ ਕਰਕੇ ਗਰਮੀ 'ਚ ਤਪੀ ਰਹਿੰਦੀ ਹੈ, ਹੋਰ ਕੋਈ ਲੜਨ ਨੂੰ ਹੈ ਵੀ ਨਹੀਂ ਕੋਈ। ਇਹ ਤਾਂ ਕੋਈ ਹੋਰ ਦਰਾਣੀ ਜਠਾਣੀ ਹੁੰਦੀ, ਉਹਦੇ ਨਾਲ ਲੜ ਪੈਂਦੀ, ਤਾਂ ਹੀ ਮੇਰੇ ਤੇ ਕੱਢਦੀ ਹੈ ਗੁੱਸਾ। ਚੱਲ ਮਨਾ ਨਾ ਹੀ ਹੈ, ਭੈਣ ਦੇ ਲੱਕੜ ਬਹੁਤ ਦਿਨ ਹੋ ਗਏ ਨਾ ਇਹਨੂੰ।
ਓਏ ਆ ਗਏ ਕੀ ਪਟਮੇਲੀ ਪੈ ਰਹੀ ਹੈ, ਕਿੱਧਰ ਜਾ ਰਹੀ ਹੈ? ਨਹੀਂ ਤੂੰ ਗੇਟ ਨਹੀਂ ਖੋਲ ਸਕਦੀ? ਸੱਪ ਲੜ ਓਏ ਸੱਪ ਤਾਂ ਨਹੀਂ ਲੜ ਗਿਆ? ਖੋਲਣਾ ਗੇਟ।
ਗਰਮੀ।
ਕਿਹੜਾ ਹੈ? ਉਹ ਤੇਰੀ ਸਤਿ ਸ੍ਰੀ ਅਕਾਲ।
ਉਹ ਮਾਮਾ ਸਤਿ ਸ੍ਰੀ ਅਕਾਲ।
ਮਹਾ ਪਤਾ ਨਹੀਂ ਕਿਹੜਾ ਜਵਾਕ ਜਾ ਗੇਟ ਕੁੱਟੀ ਜਾਂਦਾ ਮੇਰੇ ਯਾਰ।
ਠੀਕ ਠਾਕ ਹੈ ਮਾਮਾ?
ਉਹ ਬਸ ਠੀਕ ਹੈ, ਵਧੀਆ ਹੋ ਰਿਹਾ ਟਾਈਮ ਪਾਸ। ਪਤੰਦਰਾ ਕਈ ਦਿਨ ਹੋ ਗਏ ਤੈਨੂੰ ਫੋਨ ਕਰੇ ਨੂੰ।
ਉਹ ਮਾਮਾ ਪੇਪਰਾਂ ਕਰਕੇ ਯਾਰ, ਪੇਪਰ ਰਹਿ ਰਹੇ ਦੋ ਚਾਰ ਜੇ, ਮਹਾ ਨਿਬੇੜਿਆ ਨਾ, ਮਾ ਫੇਰੇ ਚੱਲੂ ਮਾਮੇ ਕੋਲ।
ਹੋਰ ਮੈਂ ਤਾਂ ਨਾ ਇਕੱਲੇ ਜਣੇ ਇੰਨਾ ਇੰਨਾ ਔਖਾ ਸਾਰਾ ਐਤਕੀ ਜਿੰਨਾ ਕਹਦੇ ਇਹਦੀ ਭੈਣ ਦੀ।
ਚਲੋ ਕੋਈ ਨਾ ਮਾਮਾ, ਹੁਣ ਜਿੰਨੇ ਦਿਨ ਰੱਖੇਗਾ ਉਹਨੇ ਦਿਨ ਰਹਿ ਜੂ ਬਸ।
ਮੋਟਰ ਮੱਚ ਗਈ ਪਹਿਲਾਂ ਦੋ ਵਾਰੀ ਬਣਾ ਕੇ ਪਾਤੀ, ਠੀਕ ਨਹੀਂ ਆਈ ਹੈਗੀ ਭੂਆ।
ਅੱਛਾ, ਹੋਰ ਮਾਮੀ ਠੀਕ ਹੈ?
ਉਹ ਮਾਮੀ ਦੇ ਕਿਹੜਾ ਨਾਗ ਲੜਿਆ, ਉਰੀ ਫਿਰਦੀ ਆ ਬੇਲੀ ਇਹਨੇ।
ਪਤਾ ਹੈ ਮੈਨੂੰ, ਮੰਮੀ ਨੇ ਦੱਸਤਾ ਸਾਰਾ ਕੁਝ ਮੈਨੂੰ।
ਇਹਦੇ ਭੈਣ ਦੇ ਯਾਰ ਦੀ ਤੇ ਕੁਛ ਨਹੀਂ ਤੀਵੀਂ ਤੇ ਬਚਦਾ ਹੈਗਾ।
ਉਹ ਮੰਮੀ ਕਹਿੰਦੀ ਕਹਿੰਦੀ ਲੜੀ ਜਾਂਦਾ ਵਾ, ਕਦੇ ਕੁਛ ਕਦੇ ਕੁਛ ਪੁੱਠਾ ਬੋਲਦਾ ਹੈ।
ਰੋਟੀ ਪਤਾ ਨਹੀਂ ਇਹ ਇਹ ਰੋਟੀ ਪਚਾ ਲੈਣ ਇੱਕ ਡੰਗ ਦੀ, ਮੈਂ ਤਾਂ ਕਹਿੰਦਾ ਵੀ ਬਹੁਤ ਵੱਡੀ ਗੱਲ ਹੈ, ਇਹਦੇ ਕੁਛ ਨਹੀਂ ਬਚਦਾ ਹੈਗਾ।
ਉਹ ਨਾ ਮਾਮਾ, ਤੂੰ ਐ ਉਹੀ ਗੱਲ ਹੈ ਨਾ, ਮਾੜਾ ਮੋਟਾ ਸੂਤ ਬੋਲਿਆ ਕਰ, ਕਾ ਕੰਮ ਵੀ ਕਰਦੀ ਐ, ਤੂੰ ਖੇਤ ਦੇ ਕਰੀ ਜਾ ਕਰ।
ਮੇਰੀ ਮੇਰੀ ਗੱਲ ਖੇਤ ਦਾ ਕਰਦਾ ਮੈਂ, ਫੇਰ ਵੀ ਮੈਨੂੰ ਜਾਣ ਨਹੀਂ ਦਿੰਦੀ ਹੈਗੀ।
ਹਾਂ,
ਟਿੱਕ ਟਿੱਕ ਬਸ ਉਹੀ ਬੁੜੀਆਂ ਵਾਲੀ ਟਿੱਕ ਟਿੱਕ ਟਿੱਕ।
ਉਹ ਤੇਰੇ ਵੀ ਸਬਰ ਨਹੀਂ, ਉਹ ਮੂਤ ਪੀ ਕੇ ਤੂੰ ਲੜੀ ਜਾਂਦਾ ਇਹਦੇ ਨਾਲ, ਘੱਟ ਪੀ ਲਿਆ ਕਰ।
ਆਇਆ ਤਾਂ ਨਵੀਂ ਮੋਟਰ ਦੀ ਦਿੱਤੀ ਪਾਰਟੀ, ਨਵੀਂ ਮੋਟਰ ਪਾਈ ਦੀ, ਕਹਿੰਦੇ ਮੁੰਡੇ ਕਹਿੰਦੇ ਪਾਰਟੀ ਦੇ ਦੇ।
ਅੱਛਾ।
ਦੋ ਬੋਤਲਾਂ ਫੜ ਲਏ ਭਾਈ ਬੀਰ ਜੀ ਦੀਆਂ, ਦੇਸੀ ਪਈ ਤੀ, ਉਹ ਲਾ ਕੇ ਮਾੜੀ ਮਾੜੀ ਇੱਕ ਦੋ ਪੈਗ ਮਤਲਬ ਵੱਧ ਲੱਗ ਗਿਆ, ਫਿਰ ਕੋਈ ਏਡੀ ਗੱਲ ਗੱਲ ਹੋ ਗਈ।
ਹਾਂ, ਉਹ ਫਿਰ ਤੂੰ ਵੀ ਦੇਖ ਕੇ ਲਾਇਆ ਕਰ, ਐ ਥੋੜੀ ਹੁੰਦਾ ਹੈ।
ਉਹ ਫਿਰ ਮੈਂ ਕਿਹੜਾ ਕੁੱਟੀ ਆ ਕੇ, ਮੈਂ ਤਾਂ ਪੈ ਗਿਆ ਆ ਕੇ।
ਮੰਮੀ ਕਹਿੰਦੀ ਸਮਝਾਈ, ਮੈਂ ਕਿਹਾ ਚੱਲ ਮੈਂ ਕਹਿ ਦੂੰਗਾ ਮਾੜਾ ਮੋਟਾ ਮਾਮੇ ਨੂੰ ਜੇ ਸਮਝੂਗਾ।
ਇਸ ਨੂੰ ਸਮਝਾ ਦਿਓ ਤੁਹਾਡੀ ਮਾਮੀ ਨੂੰ, ਮੈਂ ਤਾਂ ਪੂਰਾ ਸਮਝਦਾਰ ਆ, ਇਹੀ ਨਹੀਂ ਸਮਝਦੀ ਹੈਗੀ। ਆ ਜਾ ਯਾਰ, ਧੁੱਪ 'ਚ ਖੜਿਆ ਭਾਂ ਦਿਮਾਗ ਚੱਕ ਗਿਆ।
ਹੋਰ ਜੀਰੀ ਲਾ ਲਈ?
ਮੈਂ ਦੋ ਕਿੱਲੇ ਰਹਿ ਗਏ, ਲੱਗੇ ਗਏ
ਅੱਛਾ, ਗਰਮੀ ਹੈ ਬਹੁਤ ਹੋ ਰਹੀ ਹੈ।
ਕੱਢਦਾ ਕਰ। ਉਹ ਆ ਜਾ, ਆ ਜਾ, ਕਰਨੀ ਤੇ। ਉਹ ਹਰਪ੍ਰੀਤ ਕਿੱਧਰ ਪੜ ਰਹੀ ਹੈ ਬਾਈ? ਇੱਥੇ ਬਹਿ ਜਾਂਦਾ ਤਾਂ ਹਾਈ ਲਾਈਟ ਜਾ ਰਹੀ ਹੈ।
ਉਹ ਗਰਮੀ ਹੈ ਬਹੁਤ ਹੈ ਮਾਮਾ।
ਹੋਰ
ਓਹੋ,
ਕਰਦੇ ਨੂੰ ਇੱਕ ਪਾਈ ਕਰਦੇ ਯਾਰ ਪੈ ਗਈ ਇਹਨੂੰ।
ਹਾਂਜੀ,
ਸੱਚੀ ਗੱਲ।
ਆਹ ਕੌਣ ਆ?
ਉਹ ਮੁੰਡਾ ਆਪਣਾ ਭਾਣਜਾ ਹੈ।
ਅੱਛਾ, ਪਹਿਲਾਂ ਤਾਂ ਕਦੇ ਵੇਖਿਆ ਨਹੀਂ ਇਹਨੂੰ ਮੈਂ।
ਉਹ ਪਹਿਲਾਂ ਕਦੇ ਆਇਆ ਨਹੀਂ, ਮੈਂ ਤੈਨੂੰ ਦੱਸਣਾ ਭੁੱਲ ਗਿਆ। ਭੂਟੋ ਦਾ ਮੁੰਡਾ ਹੈ, ਜਿਹੜੀ ਤੇਰੇ ਨਾਲ ਫੋਨ ਤੇ ਗੱਲ ਕਰਦੀ ਹੁੰਦੀ ਹੈ।
ਅੱਛਾ, ਉਹਦਾ ਮੁੰਡਾ ਹੈ।
ਹਾਂ, ਉਹਦਾ ਮੁੰਡਾ ਆਇਆ ਨਹੀਂ ਕਦੇ, ਪੜ੍ਹਦਾ ਸੀ ਨਾ।
ਅੱਛਾ,
ਹੋਰ ਪਹਿਲਾਂ ਹੋਸਟਲ ਹੋਸਟਲ 'ਚ ਰਹਿੰਦੀ ਇਹ।
ਠੀਕ ਆ ਫਿਰ, ਵਧੀਆ ਹੈ।
ਹੋ ਹੋ ਹੋ,
ਚਲ ਮੈਂ ਪਾਣੀ ਲੈ ਕੇ ਆਉਣੀ ਆ।
ਹਾਂ, ਪਾਣੀ ਮੈਨੂੰ ਵੀ ਲਿਆ ਦੇ, ਗਲਾਸ ਨਾਲ ਲਿਆ ਦੇ। ਨਿੰਬੂ ਪਾਣੀ ਪੀਂਗੇ ਪਹਿਲਾਂ ਕਿ ਦੂਜਾ ਪੀਂਗੇ? ਸਿੰਪਲ ਫੋਕਾ ਨਹੀਂ ਪਹਿਲਾਂ, ਫੋਕਾ ਨਹੀਂ, ਫੇਰ ਕਰਾਂਗੇ ਨਿੰਬੂ ਪਾਣੀ ਦਾ।
ਉਹ ਫੋਕਾ ਪਾਣੀ ਪੀ ਲੂੰ ਮਾਮਾ, ਗਰਮੀ ਹੈ ਬਹੁਤ ਹੈ।
ਆ ਗੁੱਟ ਜੇ ਕੱਢ ਕੇ ਉੱਤੇ ਬਹਿ ਮੇਰੇ ਯਾਰ, ਕਾਹਨੂੰ ਗਰਮੀ ਮਰਦਾ, ਕੱਢਦੇ ਪਰਾਂ। ਹੋਰ ਕਿਹੜਾ ਤੈਨੂੰ ਉਰੇ ਦੇਖਣੇ ਬੈਠੇ ਨੇ।
ਹੋ ਹੋ, ਤੁਹਾਡਾ ਤਾਂ ਕੋਈ ਪੱਖਾ ਪੁੱਖਾ ਵੀ ਨੀ ਲਾਇਆ ਮਾਮਾ?
ਉਹ ਲਾਈਟ ਜਾ ਰਹੀ ਹੈ, ਇਨਵਰਟਰ ਦਾ ਬਸ ਐਤਕੀ ਸਲਾਹ ਬੜੀ ਦੀ ਲਿਆਉਣ ਦੀ, ਫਿਰ ਥੋੜਾ ਪੈਸੇ ਦੀ ਦਿੱਕਤ ਬਾਜੀ ਆ ਗਈ, ਤਾਂ ਕਰਕੇ ਗੱਲ ਜੀ ਬਣੀ ਨੀ ਗੀ।
ਅੱਛਾ, ਉਹ ਸਾਡੇ ਤਾਂ ਏਸੀ ਲੱਗਾ, ਏਸੀ 'ਚ ਰਹਿੰਦੇ ਆ।
ਚੱਲ ਤੂੰ ਭਾਈ, ਤੂੰ ਤਾਂ ਤਕੜੇ ਬੰਦੇ ਹੋ ਯਾਰ, ਬਹਿ ਜਾ। ਉਫ ਉਫ ਉਫ।
ਓਹੋ, ਇੱਕ ਇੱਕਦਮ ਨਾ ਪਾਣੀ ਪੀਆ ਕਰ, ਭਖਿਆ ਹੋਇਆ ਬੰਦਾ ਹੁੰਦਾ ਹੈ।
ਹੋਰ ਦੱਸ ਮਾਮਾ। ਉਹ ਤੁਹਾਡੇ ਤਾਂ ਗਰਮੀ ਬਹੁਤ ਹੈ, ਅਸੀਂ ਤਾਂ ਅੰਦਰੋਂ ਨਿਕਲਦੀ ਨਹੀਂਗੇ ਘਰੋਂ, ਉੱਥੇ ਏਸੀ ਲੱਗਿਆ ਹੋਇਆ ਹੈ।
ਗਰਮ ਸਰਦ ਹੋ ਜਾਂਦਾ ਬੰਦਾ ਕਈ ਵਾਰੀ। ਓਹੋ, ਅਸੀਂ ਤਾਂ ਇਹਦੀ ਭੈਣ ਦੇ ਲੱਕੜ ਦਿਹਾੜੇ ਕੱਟਣ ਲੱਗ ਰਹੇ ਆ ਬਸ।
ਹੂੰ
ਪੜ੍ਹਦੇ ਹੋ ਤੁਸੀਂ ਕਿ ਖੇਤੀ ਕਰਦੇ ਹੋ ਜਾਂ ਕੋਈ ਕੰਮਕਾਰ ਕਰਦੇ ਹੋ?
ਮਾਮੀ ਜੀ ਬਸ ਸਟੱਡੀ ਕਰੀ ਜਾਂਦੇ ਆ ਤੇ ਪ੍ਰਾਈਵੇਟ ਜੌਬ ਵੀ ਕਰਦਾ ਮੈਂ, ਤੀਹ ਪੈਂਤੀ ਹਜ਼ਾਰ ਉਧਰੋਂ ਸੈਲਰੀ ਆਈ ਜਾਂਦੀ ਹੈ, ਬਸ ਵਧੀਆ ਚੱਲ ਰਿਹਾ ਐਨ।
ਇਹਦਾ ਮੁੰਡਾ ਪੂਰਾ ਕਾਮਯਾਬ ਹੈ, ਖਰਚਾ ਪਾਣੀ ਕੱਢੀ ਜਾਂਦਾ ਉਹਦਾ ਵਾਰ ਦੀ ਵਾਰ।
ਹੋਰ ਮਾਮਾ ਪ- ਆਪਾਂ ਸ਼ਹਿਰ 'ਚ ਪਲਾਟ ਵੀ ਲੈ ਰੱਖੇ ਨੇ ਦੋ।
ਅੱਛਾ, ਉਹ ਜਿਹੜਾ ਤੇਰੇ ਨਾਲ ਮੁੰਡੇ ਨਾਲ ਸੀਰੀਜ਼ ਦਾ ਕੰਮ ਚੱਲਦਾ ਸੀ ਤੁਹਾਡਾ ਦੋਵਾਂ ਦਾ, ਉਹ ਤੇਰਾ ਆੜੀ ਆ, ਉਹ ਕਿਹੜੇ ਪਿੰਡ ਦਾ ਉਹ?
ਹਾਂ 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 ਉਹ ਲਵੀ ਆ ਆਪਣੇ ਪਟਾਲ ਦਾ।
ਪਟਾਲ ਦਾ।
ਹਾਂ।
ਤਾਂ ਵੇਖਣ 'ਚ ਹੀ ਲੱਗਦਾ
ਕੰਮ ਵਾਲਾ ਬੰਦਾ ਇਹਦਾ ਪੂਰਾ।
ਕਿ ਕੰਮ ਵਾਲਾ ਹੈ।
ਹੋਰ ਮਾਮਾ ਉਧਰ ਇੱਕ ਨੂੰ ਪੰਦਰਾਂ ਲੱਖ ਰੁਪਈਆ ਦੇ ਰੱਖਿਆ ਹੈ।
ਅੱਛਾ, ਉਹ ਜਿਹੜਾ ਮੇਰੇ ਪਿੰਡ ਵਾਲਾ ਉਹ ਬੰਤੀ ਹੋਰੀ ਬਾਰਾਂ ਲੱਖ ਰੁਪਈਆ ਲੈਣ ਗਏ ਸੀ, ਦੇ ਤਾ ਉਹਨਾਂ ਨੂੰ।
ਹਾਂ ਵਿਆਜ ਤੇ। ਹਾਂ ਦੇਤਾ।
ਟੂਮਾ ਦੇ ਲਿਆਏ ਹੋਣੇ।
ਹਾਂ ਟੂਮਾ ਦੇ ਗਏ ਤੇ ਉਹ ਕਹਿੰਦੇ ਵੀ ਚੱਲ ਬਾਅਦ ਚੋਂ ਕਰ ਲਾਂਗੇ ਆਪਾਂ ਮਾਂ।
ਮੇਰੀ ਪੱਕਾ ਕੰਮ ਕਰਿਆ ਕਰ ਆਪਦਾ, ਆਪਦੀ ਕੋਈ ਚੀਜ਼ ਇਹਦਾ ਨਾਂ ਲਿਖਿਆ ਲਈ ਜਾਂ ਟੂਮਾ ਟੱਲਾ ਉਹ ਨਾ ਸੁਧਾਰਨਾ ਕਿਸੇ ਨੂੰ ਜਾਬਰ।
ਉਹ ਬਸ ਨਾ ਨਾ ਕੋਈ ਚੱਕਰ ਨਹੀਂ ਮਾਮਾ, ਉਹ ਜਾਣ ਪਛਾਣ ਵਾਲੇ ਦੇ ਮਾਮਾ, ਬਸ ਮਹਾ ਚੱਲ ਲੈ ਜਾਓ ਕੋਈ ਨਾ।
ਉਹ ਅੱਜ ਕੱਲ੍ਹ ਪੁੱਤ ਟਾਈਮ ਮਾੜਾ ਹੈ।
ਹੈਂ
ਫੇ ਪੈਲੀ ਪੂਲੀ ਵਾਹਵਾ ਤੁਹਾਡੇ ਕੋਲੇ?
ਹਾਂ ਹੈਗੇ ਨੇ ਜੀ ਪੰਦਰਾਂ ਵੀਹ ਕਿੱਲੇ ਨੇ।
ਪੰਦਰਾਂ ਵੀਹ ਕਿੱਲੇ ਨੇ ਚੰਗੇ ਨਾ ਦਾ ਬਾਣਾ।
ਹਾਂ ਬਾਕੀ ਪਲਾਟ ਪਲੂਟ ਜੇ ਨੇ ਸ਼ਹਿਰ 'ਚ ਦਿੱਤੇ ਹੋਏ।
ਵਧੀਆ ਕੰਮ ਖਿੱਚ ਰਿਹਾ ਮੁੰਡੇ ਨੇ।
ਨਾ ਵਧੀਆ ਮਾਮਾ, ਨਜ਼ਾਰੇ ਲੈਂਦੇ ਆ। ਬਸ ਹੁਣ ਗੱਡੀ ਲੈਣੀ ਆ ਮੈਂ, ਪਹਿਲਾਂ ਛੋਟੇ ਆਲਟੋ ਦੀ ਪਹਿਲਾਂ, ਹੁਣ ਦੇਖਦਾ ਸਵਿਫਟ ਲਊਂਗਾ ਜਾਂ ਕੋਈ ਬਰੀਜਾ ਬਰੂਜਾ।
ਕਿਹੜੀ? ਹਾਂ ਠੀਕ ਹੈ, ਹਿਸਾਬ ਨਾਲ ਬਾਹਲੇ ਪੈਸੇ ਲਾ ਕੇ ਵੀ ਕੋਈ ਫਾਇਦਾ ਨਹੀਂ ਹੈ ਬਿੱਲ ਭਰਨ ਦਾ।
ਹਾਂ ਹੋਰ ਐਵਰੇਜ ਘੱਟ ਦਿੰਦੀ ਆ ਆਲਟੋ ਜੀ, ਮਹਾ ਚੱਲ ਆਣ ਜਾਣ ਚ ਸੌਖਾ ਹੋ ਜਾਊਗਾ ਹੈਂ।
ਹੂੰ ਹੂੰ ਹੂੰ
ਬਾਕੀ ਗਰਮੀਆਂ 'ਚ ਕੰਮ ਦਿੰਦਾ, ਏਸੀ ਉਸੀ ਵਧੀਆ ਹੁੰਦਾ ਵੱਡੀ ਗੱਡੀ 'ਚ।
ਹੋਰ ਹੋਰ ਵਿਆਹ ਵੂ ਕਦੋਂ ਕਰਾ ਲਿਆ ਫਿਰ?
ਹੂੰ ਵਿਆਹ ਕਰਾਵਾਂਗੇ, ਹਜੇ ਤਾਂ ਮਾੜਾ ਮੋਟਾ ਕੁਝ ਹੋਰ ਬਣ ਜੀਏ।
ਤੂੰ ਇਹ ਕਰਾ ਦੇ ਕੋਈ ਰਿਸ਼ਤਾ ਇਹਦਾ, ਬਣ ਜਾ ਵਿਚੋਲਣ।
ਕੋਈ ਨਾ ਕਰਾ ਦਾਂਗੇ, ਹਜੇ ਤਾਂ ਉਹ ਆ ਕੇ ਹੀ ਬੈਠਿਆ ਆ, ਹੁਣੀ ਉਹਦਾ ਰਿਸ਼ਤਾ ਕਰਾ ਦੋ।
ਓਏ ਇਹੋ ਜਿਹੇ ਮੁੰਡੇ ਭਾਲੇ ਨਹੀਂ ਆਉਂਦੇ ਹੈਗੇ, ਕੋਈ ਹੋਰੇ ਕੁਛ ਉਹ ਫਿਰ ਦੇਖੀ ਜਾਵਾਂਗੇ ਅਗਲੇ ਦਾ।
ਕੋਈ ਨਾ ਕਰਾ ਦਾਂਗੇ, ਵੇਖ ਲਾਂਗੇ ਕੋਈ।
ਹੁਣ ਤਾਂ ਰਿਸ਼ਤੇਦਾਰੀ ਚੋਂ ਰਿਸ਼ਤੇਦਾਰੀ ਹੋ ਜੂਗੀ, ਕਿਉਂਕਿ ਵੀ ਹੈਂ।
ਹਾਂ ਮਾਮਾ ਕੋਈ ਨਾ, ਜਿਵੇਂ ਤੁਹਾਡੀ ਮਰਜ਼ੀ।
ਹੋਰ
ਹੈਂ ਹੁਣ ਤਾਂ ਤੁਹਾਡੇ ਕੋਲ ਲਾ ਕੇ ਜਾਊ ਮਹੀਨਾ ਦੋ ਮਹੀਨੇ।
ਚੜ੍ਹਦੇ ਸਿਆਲ ਕਰਾ ਲਾ ਵਿਆਹ, ਵਧੀਆ ਰਹੇਗਾ।
ਹਾਂ ਹਾਂ ਗਰਮੀ ਲੰਘ ਜਾਂਦੇ ਫਿਰ ਦੇਖਦੇ ਹਾਂ।
ਰੋਟੀ ਦੋਏ ਪਾਸੋਂ ਚੋਪੜੀ ਮਿਲਿਆ ਕਰੂਗੀ ਮੇਰੇ ਵਾਂਗੂ।
ਉਹ ਤਾਂ ਹੈ।
ਆਹੋ,
ਓ ਹੋ ਹੋ, ਰੋਟੀ ਖਾ ਕੇ ਆਇਆ ਕਿ ਨਾ?
ਰੋਟੀ ਖਾ ਲਾਂਗੇ ਮਾਮਾ, ਚਾਹ ਚੂ ਪੀ ਕੇ ਆਇਆ ਦੀ, ਬਾਕੀ ਆ ਬਾਹਰ ਖਾ ਲਿਆ ਦੀ ਬਰਗਰ ਬੁਰਗਰ ਜਾ।
ਮੈਨੂੰ ਦੱਸ ਫਿਰ ਪਹਿਲਾਂ ਨਿੰਬੂ ਪਾਣੀ ਪੀਏਗਾ ਕਿ ਚਾਹ ਕਰੀਏ ਕਿ ਰੋਟੀ ਖਾਏਗਾ?
ਕੋਈ ਨਾ ਚਾਹ ਕਰਾ ਲੈ ਮਾਮਾ, ਬਾਰਾਂ ਵਜੇ ਚਾਹ ਕਰਾ ਲੈ।
ਬਾਰਾਂ ਹੀ ਵਜੇ ਨੇ ਇਹ ਤਾਂ।
ਇਹ ਤਾਂ ਗਰਮੀ ਹੈ ਬਹੁਤ ਤੁਹਾਡੇ ਤਾਂ ਉਰੇ।
ਗਰਮੀ ਲਾਈਟ ਜਾ ਰਹੀ ਹੈ, ਉਹ ਕਰੀਏ ਕੀ, ਦੱਸ ਕੇ ਸਾਡਾ ਤੈਨੂੰ।
ਫਿਰ ਮੁੰਡੇ ਨੂੰ ਏਸੀ 'ਚ ਰਹਿਣ ਦੀ ਆਦਤ ਆ ਨਾ।
ਹੋਰ ਏਸੀ ਉਸੀ ਲਵਾ ਲੈ ਮਾਮਾ, ਚਾਰ ਪੰਜ ਹਜ਼ਾਰ ਦਾ ਛੋਟਾ ਲੱਗ ਜੂਗਾ।
ਆਹੋ, ਏਸੀ ਨਾ ਕਿਤੇ ਇਹ ਤਾਂ ਇਨਵੇਟਰ ਨਹੀਂ ਲਿਆ ਕੇ ਰੱਖਦੇ, ਸਾਰੇ ਪੈਸੇ ਜਮ੍ਹਾਂ ਕਰ ਲੋ।
ਹੈਂ ਲੈ ਹੋਰ ਮਾ
ਓਏ ਦੋ ਰੁਪਏ ਓਏ ਕਿੱਥੇ ਨੇ ਠੋਲੂ, ਇਹ ਤਾਂ ਵੀ ਮਰੀ ਜਾਂਦੇ ਯਾਰ।
ਇੰਨੇ ਮਾਮਾ ਇੰਨੇ ਪੈਸਿਆਂ ਦਾ ਕੀ ਕਰੇਗਾ ਤੂੰ? ਐ ਸੰਦ ਬਣ ਜਾਂਦਾ ਹੁੰਦਾ ਸਾਰੀ ਉਮਰ, ਵਧੀਆ ਗਰਮੀ ਗਰਮੀ ਲੰਘ ਜਾਂਦੀ ਹੈ।
ਹੋਰ ਓਏ ਪਹਿਲਾਂ ਟਰੈਕਟਰ ਲੈ ਲਈ ਪਿੱਛੇ ਇਹਦੇ ਲਾਤਾ ਸੀ ਸਾਢੇ ਚਾਰ ਲੱਖ ਰੁਪਈਆ, ਮਤਲਬ ਕੰਮ ਦਿੰਦਾ।
ਅੱਛਾ ਖੇਤੀ ਨਾਲ ਤਾਂ ਮਾਮਾ ਤੂੰ ਠੇਕੇ ਟੂਕੇ ਦੀ ਦੇ ਦੇ ਕੋਈ, ਊਂ ਜੌਬ ਤੇ ਲੱਗ ਜਾ, ਕੋਈ ਮਾੜਾ ਮੋਟਾ ਕੰਮ ਕਾਰ ਕਰਨ ਲੱਗ ਜਾ।
ਉਹ ਵਿਹਲਾ ਫਿਰ ਮੈਂ ਕੱਟੇ ਮੁੰਨੂ ਆ, ਵਿਹਲਾ ਕੀ ਕਰੂੰ ਉਹਨਾਂ ਦੇ ਡੰਗਰਾਂ ਦਾ ਹੋਈ ਜਾਂਦਾ, ਨਾਲੇ ਖੇਤੀ ਦਾ ਹੋਈ ਜਾਂਦਾ, ਪੜ੍ਹਿਆ ਲਿਖਿਆ ਵੱਡਾ ਹੈ ਨਹੀਂ।
ਉਹ ਬਿੱਲ
ਜੋਬ ਕਰ ਲੈ, ਜੋਬ ਨੂੰ ਕਿਹੜਾ ਇਹ ਬੀਏ ਪਾਸ ਹੈਗਾ ਤਾਂ ਜੋਬ ਕਰ ਲੋ।
ਉਹ ਤੂੰ ਤਾਂ ਬੜੀ ਮੈਟ੍ਰਿਕ ਕਰੀ ਖੜੀ ਐ, ਵੱਡੀ ਆਈ
ਲੈ।
ਨਾ ਨਾ ਹੀ ਐ, ਤੂੰ ਐ ਕਰ, ਤੂੰ ਜੌਬ ਲੱਗ ਜਾ, ਮਾਮੀ ਨੂੰ ਕੋਈ ਕੰਮ ਛਡਾ ਦੇ ਉਰੇ ਘਰੇ ਕੱਪੜਿਆਂ ਕੁੱਪੜਿਆਂ ਵਾਲਾ ਕੋਈ।
ਐ। ਕੋਈ ਗੱਲਾਂ ਮਾਰੀ ਜਾਊ ਤੀਵੀਆਂ ਨਾਲ ਉਰੇ ਯਾਰ, ਇਹ ਕਿਹੜਾ ਕੰਮ ਕਰੂਗੀ? ਇਹ ਦੂਜੇ ਕੰਮ ਤਾਂ ਨਿਬੜਦੇ, ਰੋਟੀ ਤਾਂ ਬਣਦੀ ਟਾਈਮ ਤੇ ਇਹਦੇ।
ਹਾਂ, ਮੇਥੋਂ ਕਾਹਨੂੰ ਨਹੀਂ ਬਣਦੀ?
ਹੋਰ।
ਨਾ ਨਾ,
ਇਹਨੂੰ ਤਾਂ ਐਂ ਹੁੰਦਾ ਹੈ, ਘਰ 'ਚ ਕੋਈ ਆ ਨਾ ਜਾਵੇ, ਕੋਈ ਜਨਾਨੀ ਨਾ ਆ ਜੇ ਉਰੇ ਹੋਰ ਕਿ।
ਉਹ ਜਨਾਨੀਆਂ ਪਤਾ ਕੀ ਆ, ਉਂਗਲਾਂ ਸ਼ੁੰਗਲਾਂ ਲਾ ਕੇ ਲੜਾਉਂਦੀਆਂ ਨੇ, ਹੋਰ ਕੁਛ ਕੰਮ ਨਹੀਂ ਹੈਗਾ।
ਉਹ ਤਾਂ ਹੈ ਮਾਮਾ।
ਠੀਕ ਹੈ।
ਉਹ ਪਰ ਆਪਦੇ ਕੰਮ ਕਣੀ ਧਿਆਨ ਹੈ, ਫਿਰ ਤਾਂ ਕਿੱਧਰ ਧਿਆਨ ਜਾਂਦਾ ਹੈ।
ਹੋਰ ਹੋਰ।
ਹੁਣ ਮੇਰੇ ਹੁਣ ਐ ਹੋ ਰਿਹਾ ਪੈਸਾ ਇੱਧਰੋਂ ਵੀ ਬਣਾ ਲਈ, ਇੱਧਰੋਂ ਵੀ, ਨਾਲੇ ਸਟੱਡੀ ਕਰੀ ਜਾਂਦਾ, ਨਾਲੇ ਜੌਬ ਕਰੀ ਜਾਂਦਾ, ਹੈਂ, ਚਾਰ ਪੈਸੇ ਇਕੱਠੇ ਹੋ ਜਾਣਗੇ।
ਹੂੰ। ਹੁੰਦੇ ਹੀ ਹੈ।
ਹੂੰ।
ਵੀ ਮੈਂ ਤਾਂ ਬਥੇਰਾ ਕਹਿਨੀ ਆ ਇਹਨੂੰ ਕਿ ਕੋਈ ਕੰਮ ਹੋਰ ਵੇਖ ਲਾ ਜਾਂ ਮੈਨੂੰ ਲਵਾ ਦੇ ਕਿਤੇ, ਦੋ ਰੁਪਈਏ ਹੋਰ ਆ ਜਾਣਗੇ। ਪੰਜ ਕਿੱਲੇ ਤਾਂ ਹੈਗੇ ਨੇ ਜ਼ਮੀਨ ਦੇ, ਉਹਨਾਂ ਨਾਲ ਕੀ ਬਣਦਾ ਆ?
ਉਹ ਤਾਂ ਹੈ ਮਾਮੀ, ਖੇਤੀ 'ਚ ਤਾਂ ਕੀ ਬਣਦਾ ਯਾਰ, ਚ ਪੰਜ ਚਾਰ ਕਿੱਲਿਆਂ 'ਚ ਤਾਂ ਮਾਮਾ।
ਉਹ ਚੱਲ ਜਿਵੇਂ ਹੈਗਾ ਟਾਈਮ ਪਾਸ ਤਾਂ ਕਰਨੀ ਪੈਂਦਾ ਹੈ।
ਹੂੰ।
ਅੱਛਾ ਕੇਵੀ ਪੁੱਤ, ਮੈਨੂੰ ਐਂ ਦੱਸ, ਰਿਸ਼ਤਾ ਮੈਂ ਕਰਾਵਾਂ ਕਿ ਕੋਈ ਕੁੜੀ ਵੇਖ ਰੱਖੀ ਆ ਤੂੰ?
ਉਹ ਨਾ ਮਾਮੀ ਜੀ, ਆਪਣਾ ਕਿੱਥੇ ਐ, ਜਾਓ ਆਪ ਹੀ ਕਰਾ ਲਾਂਗੇ ਜਦੋਂ ਮੰਮੀ ਹੋਰ ਕਹਿਣਗੇ, ਹੈਂ, ਜਿਵੇਂ ਉਹ ਦੇਖਣਗੇ ਉਵੇਂ ਕਰਾ ਲਾਂਗੇ, ਹੈਂ, ਲਈ ਜਾਂਦੇ ਨਜ਼ਾਰੇ ਹਜੇ ਤਾਂ।
ਇਹਦਾ ਬੁੜੀਆਂ ਦੇ ਕਹਿਣੇ 'ਚ ਹੈ, ਇਹ ਇਹੋ ਜਿਹਾ ਲੱਠਰ ਜਵਾਕ ਨਹੀਂ ਹੈ ਵੀ ਐ ਫਰੀ ਜਾਓ ਬਾਹਰ।
ਉਹ ਮੈਂ ਤਾਂ ਤਾਂ ਪੁੱਛ ਲਿਆ, ਮੈਂ ਕਿਹਾ ਚੱਲ ਕਾਲਜ ਜਾਂਦਾ ਆ, ਕਾਲਜ 'ਚ ਹੁਣ ਅ- ਮੁੰਡੇ ਅਕਸਰ ਅਕਸਰ ਇੱਕ ਦੂਜੇ ਨੂੰ ਸੈੱਟ ਕਰ ਹੀ ਲੈਂਦੇ ਨੇ।
ਨਾ ਨਾ ਮਾਮੀ, ਇਹੋ ਜਿਹਾ ਕਿੱਥੇ ਹੈ ਹੀ ਨਹੀਂ ਹੈ ਜਿਹਾ, ਬਸ ਐਂ ਵੀ ਆਪਦੇ ਕੰਮ ਕਣੀ ਧਿਆਨ ਹੈ, ਪੈਸੇ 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 ਹੈਂ।
ਆਹੋ, ਹੀ ਜਾਂਦਾ ਹੈ। ਆਈ ਜਾਂਦੇ ਨੇ ਗਾਣੇ। ਸਹੀ ਹੈ, ਸਹੀ ਗੱਲ ਹੈ।
ਹੋਰ।
ਜਾ ਕਰ ਚਾਹ ਬਣਾ ਲੈ ਵਧੀਆ ਕੰਡੇ ਵਾਲੀ ਕਰਾਂ।
ਬਣਾ ਲਿਆਉਣੀ ਆ।
ਹੋਰ ਜਾ ਨਾ ਆਏਗਾ ਤੂੰ?
ਕਾਹਨੂੰ ਨਾਉਂਗਾ ਮਾਮਾ ਤੂੰ ਗਰਮੀ ਗਰਮੀ 'ਚ ਚਾਹ ਪਲਿਆ ਪਲਿਆ ਮਾਰੇਗਾ ਤੂੰ, ਹੈਂ।
ਨਾ ਨਾ, ਗਰਮੀ 'ਚ ਨਿਕਲ ਜੂ, ਐਸੀ ਗੱਲ ਨਹੀਂ ਹੈ। ਨਿੰਬੂ ਪਾਣੀ
ਸਹੀ ਸਹੀ ਗੱਲ ਕਹਿਣਾ ਤੈਨੂੰ, ਏਸੀ ਲਵਾ ਲੈ ਤੂੰ।
ਲਵਾ ਲਾਂਗੇ। ਤੂੰ ਕਿਉਂ ਮੇਰੇ ਯਾਰ ਮਰੀਜ਼ਾਂ ਨੂੰ ਕਜੇ ਛੇੜਦਾ, ਤਾਂ ਪਹਿਲੀ ਨਹੀਂ ਜਾਣ ਦਿੰਦੀ ਮੈਨੂੰ।
ਉਹ ਇੰਨੇ 'ਚ ਹੀ ਖੁਸ਼ ਹੋ ਜਾਂਦੇ ਨੇ ਮਾਮੀ ਵਰਗੀ ਤਾਂ, ਮਾੜਾ ਮੋਟਾ ਚਾਰ ਪੰਜ ਹਜ਼ਾਰ ਦਾ ਆਊਗਾ ਕਿਤੋਂ, ਇੱਧਰ ਉੱਧਰੋਂ ਕਰਕੇ ਲਵਾ ਦੇ।
ਚਾਰ ਪੰਜ ਹਜ਼ਾਰ ਦਾ ਕੋਈ ਪੁਰਾਣਾ ਮਿਲਦਾ, ਚਾਲੀ ਪਤਾ ਨਹੀਂ ਕੋਈ ਮਹਿੰਗਾ।
ਪੁਰਾਣੀ ਮਿਲੂਗਾ ਮਾਮਾ, ਨਵਾਂ ਤਾਂ ਅਠਾਈ ਤੀਹ ਹਜ਼ਾਰ ਦਾ ਮਿਲੂਗਾ।
ਫੇਰ ਇੰਨੇ ਪੈਸੇ ਕਿੱਥੋਂ ਲਿਆਵਾਂਗੇ ਭਗਤਾ?
ਹੋਰ ਇੱਕ ਆ ਰੱਬ ਜਿਹਾ ਪਤੰਦਰ ਗਰਮੀ ਕਰ ਰੱਖਿਆ ਵੀ ਤੂੰ ਕਣੀਆਂ ਪਾ ਦੇ ਚਾਰ।
ਹੋ ਹੋ, ਇਹਦਾ ਸਰੀਰ ਟੁੱਟਿਆ ਪਿਆ, ਇਹ ਕਹਿੰਦਾ ਵੀ ਸੋ ਜਾਵੇ, ਨੀਂਦ ਨਹੀਂ ਪੂਰੀ ਹੁੰਦੀ ਹੈਗੀ।
ਕਿਉਂ ਖੇਤ ਖੂਤ ਮਾਮਾ ਰਾਤ?
ਉਹ ਲਾਈਟ ਚੱਲੀ ਜਾਂਦੀ ਹੈ ਰਾਤ ਦੀ ਬਸ।
ਅੱਛਾ,
ਦੇ ਉਹ ਗਰਮੀ ਉਹਦਾ ਕਾਬੂ ਹੁੰਦਾ ਬਈ।
ਫਿਰ ਪਿੰਡ ਵਾਲੇ ਤੋਂ ਲਵਾਏਂਗੇ ਜੀਰੀ ਕਿ ਭਈਏ ਭੂਈਏ?
ਲਾਤੀ ਜੀ ਤਾਂ ਦੋ ਕਿੱਲੇ ਰਹਿ ਗਏ ਬਸ, ਪਈਆਂ ਪਈਆਂ ਹੀ ਲਾਈ ਐ।
ਦੋ ਰਹਿ ਗਏ। ਅੱਛਾ, ਭਈਆਂ ਲਾਈ ਐ।
ਮੱਕੀ ਵਾਲੀ ਤਾਂ ਬਸ ਉਹ ਦੋ ਕਿੱਲੇ ਰਹਿ ਗਏ।
ਚੱਲ ਵਧੀਆ ਹੈ, ਸਾਡਾ ਤਾਂ ਉੱਧਰ ਬਾਪੂ ਕਰੀ ਜਾਂਦਾ ਹੈ। ਹੂੰ।
ਚੱਲੀ ਜਾਣਾ, ਥੋੜਾ ਤਾਂ ਵੱਡਾ ਕੰਮ ਹੈ।
ਹੋਰ ਪਿੰਡ 'ਚ ਹੀ ਉਹ ਪਿੰਡ ਵਾਲੇ ਲੱਗ ਜਾਂਦੇ ਨੇ, ਉਹ ਵਧੀਆ ਜਾਣ ਪਛਾਣ ਉਹਨਾਂ ਨਾਲ, ਆਪ ਹੀ ਲਾ ਦਿੰਦੇ ਨੇ, ਆਪੇ ਕਹਿੰਦੇ ਨੇ ਮੂੰਹ ਤੋਂ ਬਈ ਅਸੀਂ ਲਾਵਾਂਗੇ।
ਹੂੰ। ਚੱਲ ਤੂੰ ਟੂਈ ਸਿੱਧੀ ਕਰ ਲੈਨੇ ਮਾੜੀ ਜੀ, ਮੈਂ ਮਾੜਾ ਡੰਗਰ ਦੇਖ ਆਵਾਂ।
ਕੋਈ ਨਾ ਮਾਮਾ। ਮਰਨ ਹੋਇਆ ਪਿਆ ਜਮਾ।
ਲੈ ਚਾਹ ਪੀ ਲਾ।
ਐਨੀ ਗਰਮੀ 'ਚ ਮਾਮੀ ਚਾਹ?
ਬੇ ਹੋਰ ਹੁਣ ਚਾਹ ਤਾਂ ਹੈਗੀ ਆ ਪੀਣ ਨੂੰ, ਹੋਰ ਕੀ ਆ?
ਲੈ ਸਾਡੇ ਤਾਂ ਮਾਮੀ ਜਦੋਂ ਫਰਿੱਜ ਖੋਲਦੇ ਆ, ਠੰਡਾ ਕੀ ਸਾਰਾ ਕੁਝ ਪਿਆ ਹੁੰਦਾ ਹੈ ਰਿਸ਼ਤੇਦਾਰਾਂ ਵਾਸਤੇ ਤਾਂ।
ਫਿਰ ਤੁਹਾਡੀਆਂ ਗੱਲਾਂ ਹੋਰ ਨੇ, ਸਾਡੀਆਂ ਹੋਰ ਨੇ। ਭਲਾ ਤੁਸੀਂ ਤਕੜੇ ਘਰ ਦੇ, ਸਾਡੇ ਕੋਲੇ ਤਾਂ ਤੈਨੂੰ ਪਤਾ ਹੀ ਆ, ਮਸਾਂ ਟਾਈਮ ਪਾਸ ਹੁੰਦਾ ਹੈ।
ਠੰਡੀ ਹੋ ਜਾਂਦੀ।
ਚੱਲ ਹੋਰ ਸੁਣਾ, ਤੇਰੇ ਮੰਮੀ ਡੈਡੀ ਕਿਵੇਂ ਆ?
ਠੀਕ ਨੇ ਮਾਮੀ ਜੀ ਹੁਣ ਤਾਂ। ਮਾਮਾ ਬੜੀ ਕੰਜੂਸੀ ਕਰਦਾ ਹੈ। ਹੈਂ?
ਇਹ ਤਾਂ ਤੈਨੂੰ ਪਤਾ ਹੀ ਹੈ, ਇਹਨੇ ਤਾਂ ਆਪ ਮੈਨੂੰ ਵੀ ਭੁੱਖਾ ਮਾਰ ਰੱਖਿਆ ਕੰਜਰ ਨੇ, ਆਪ ਤਾਂ ਇਹਨੇ ਮਰਨਾ ਹੀ ਮਰਨਾ।
ਹੋਰ ਲੈ, ਮੈਂ ਕਿਹਾ ਤੀ ਮਾਂ ਲੈ ਏਸੀ ਲਵਾ ਲੈ, ਕਹਿੰਦਾ ਕਿੱਥੇ, ਮੈਂ ਕਿਹਾ ਚਾਰ ਹਜ਼ਾਰ ਦਾ ਆ ਜੂਗਾ ਨਾ, ਚਾਰ ਹਜ਼ਾਰ ਕਿੱਥੋਂ ਲਿਆਵਾਂਗੇ, ਮੈਂ ਕਿਹਾ ਗਰਮੀ ਤਾਂ ਲੰਘ ਜੂਗੀ।
ਤੂੰ ਏਸੀ ਕਹਿਣਾ, ਆਹ ਕਮਰੇ ਦਾ ਪੱਖਾ ਖਰਾਬ ਹੋਇਆ ਹੋਇਆ ਹੈ, ਆਹ ਨਹੀਂ ਸਮਾਰ ਕੇ ਦਿੰਦਾ, ਨਾ ਮਿਸਤਰੀ ਨੂੰ ਬੁਲਾਵੇ ਨਾ ਮੈਨੂੰ ਫੋਨ ਕਰਨ ਦੇਵੇ।
ਅੱਛਾ। ਸਾਡੇ ਤਾਂ ਮਾਮੀ ਰਸੋਈ 'ਚ ਏਸੀ, ਦੋ ਕਮਰੇ ਨੇ ਉਹਨਾਂ 'ਚ ਏਸੀ, ਉੱਪਰ ਚਵਾਰਾ ਹੈ ਉਹ 'ਚ ਏਸੀ, ਚਾਰ ਪੰਜ ਏਸੀ ਲੱਗੇ ਹੋਏ ਨੇ। ਬਾਪੂ ਹੋਰਾਂ ਦੇ ਕਮਰੇ 'ਚ ਏਸੀ ਹੈ, ਮੇਰੇ ਵਾਲੇ 'ਚ ਏਸੀ ਹੋ ਗਿਆ, ਅੱਡ ਤੋਂ ਮੇਰਾ ਕਮਰਾ ਬਣਿਆ ਹੋਇਆ।
ਅੱਛਾ, ਫਿਰ ਐਸ਼ ਤਾਂ ਸੋਡੀ ਆ।
ਹਾਂ। ਉਹ ਤਾਂ ਹੈ ਮਾਮੀ, ਪਰ ਤੁਸੀਂ ਤਾਂ ਲਵਾਓ ਏਸੀ ਦਾ ਬਣਦਾ ਹੈ। ਹੂੰ।
ਉਹ ਕੀ ਕਰੀਏ, ਸਾਡਾ ਨਾ ਹੱਥ ਹੀ ਬੜਾ ਟਾਈਟ ਸੀਗਾ।
ਨਾ ਕੋਈ ਨਾ ਮਾਮੀ, ਜੇ ਲੋੜ ਪਈ ਪੈਸੇ ਦੀ ਤਾਂ ਮੈਨੂੰ ਦੱਸ ਦੀ, ਕੋਈ ਚੱਕਰ ਨਹੀਂ ਹੈਂ। ਜੇ ਰਿਸ਼ਤੇਦਾਰ ਰਿਸ਼ਤੇਦਾਰ ਦੇ ਕੰਮ ਨਾ ਆਇਆ ਫਿਰ ਉਹਦਾ ਕੀ ਫਾਇਦਾ। ਹੂੰ।
ਚੱਲ ਉਹ ਤਾਂ ਹੈਗਾ, ਚੱਲ ਕੋਈ ਗੱਲ ਨਹੀਂ, ਜੇ ਲੋੜ ਹੋਈ ਤਾਂ ਮੈਂ ਤੈਨੂੰ ਦੱਸ ਦਾਂਗੀ।
ਹਾਂ। ਮੈਂ ਕਿਹਾ ਜ਼ਰੂਰ, ਜਦੋਂ ਮਰਜ਼ੀ ਫੋਨ ਕਰ ਦਿਓ ਮਾਮੀ ਤੇ ਹਾਜ਼ਰ ਹਾਂ ਮੈਂ। ਜਿੰਨੇ ਪੈਸੇ ਦੀ ਲੋੜ ਹੋਈ ਹੈ ਜਾਂ ਕੋਈ ਕਿਤੇ ਲੋੜ ਹੈ ਤਾਂ ਜ਼ਰੂਰ ਖੜੂੰਗਾ ਮੈਂ ਤੁਹਾਡੇ ਨਾਲ।
ਨਾ ਇੰਨਾ ਚਿਰ ਪਹਿਲਾਂ ਕਿੱਥੇ ਸੀ ਤੂੰ? ਪਹਿਲਾਂ ਆਇਆ ਨਾ ਕਦੇ।
ਉਹ ਮਾਮੀ ਬਸ ਤੈਨੂੰ ਪਤਾ ਹੀ ਹੈ, ਪਹਿਲਾਂ ਸਟੱਡੀ ਚੱਲ ਰਹੀ ਹੈ, ਸਟੱਡੀ ਨਾਲ ਉੱਧਰ ਪ੍ਰਾਈਵੇਟ ਜੋਬ ਹੋ ਗਈ, ਚਲ ਉੱਧਰ ਪੈਸੇ ਦਾ ਲਾਲਚ ਜਿਹਾ ਪੈ ਗਿਆ, ਪੈਸੇ ਊਂ ਇਕੱਠੇ ਜਿਹੇ ਕਰ ਲਏ, ਕਦੇ ਕਿਸੇ ਨੂੰ ਵਿਆਜ 'ਚ ਦੇਤਾ, ਕਦੇ ਕੁਛ ਦੇਤਾ। ਆਹ ਹੁਣ ਆਹ ਮਹੀਨਾ ਇੱਧਰ ਟੱਪ ਗਿਆ, ਪਲਾਟ ਲਿਆ ਇੱਧਰ ਮੂਨਕ ਲਵੇ, ਉੱਧਰੋਂ ਬਸ ਉਹਦੀ ਰਜਿਸਟਰੀ ਰਜਿਸਟਰੀ ਜੀ ਕਰਾਈ ਗਏ, ਬਸ ਤੈਨੂੰ ਪਤਾ ਹੀ ਹੈ ਐਵੇਂ ਹੀ ਹੈ, ਕਦੇ ਇੱਧਰ ਕਦੇ ਉੱਧਰ, ਟਾਈਮ ਹੀ ਲੱਗਿਆ।
ਅੱਛਾ।
ਮੈਂ ਸੋਚਿਆ ਮੈਂ ਚੱਲ ਮਾਮੀ ਲਵੇ ਗੇੜਾ ਮਾਰ ਆਈਏ ਹੁਣ। ਹੂੰ।
ਹੋਰ ਮੈਂ ਕਹਿੰਦੀ ਤੂੰ ਪਹਿਲੀ ਵਾਰ ਹੀ ਆਇਆ ਇੱਥੇ ਹਨਾ?
ਹਾਂ ਮਾਮੀ, ਪਹਿਲੀ ਵਾਰ ਆਇਆ।
ਹਾਂ।
ਛੋਟੇ ਹੁੰਦੇ ਆਇਆ ਕਰਦੇ ਪਹਿਲਾਂ, ਜਦੋਂ ਮਾਮਾ ਉਦੋਂ ਖੇਤ ਖੂਤ ਜਾਇਆ ਕਰਦੇ। ਉਹ ਤਾਂ ਪਤਾ ਹੀ ਹੈ ਮਾਮੇ ਦਾ ਸੁਭਾਅ ਹੀ ਪਹਿਲੀ ਐਵੇਂ ਹੀ ਹੈ, ਇਹ ਤਾਂ ਬਹੁਤ ਚੀਪੜ ਹੈ, ਇਹ ਤਾਂ ਪੈਸੇ ਲਾ ਕੇ ਰਾਜੀ ਨਹੀਂ।
ਹੂੰ। ਪਤਾ ਨਹੀਂ ਕਿਹਦੇ ਤੇ ਗਿਆ ਇੰਨਾ ਕੰਜੂਸ ਆ ਜਿੰਨਾ ਕਹਦੇ, ਇਹੋ ਜਿਹਾ ਤਾਂ ਕੋਈ ਵੀ ਨਹੀਂ ਸੀ ਸਾਡੇ ਘਰਾਂ 'ਚ।
ਹੋਰ। ਨਾ ਕੋਈ ਨਾ ਮਾਮੀ, ਜਦੋਂ ਹੁਣ ਮੈਂ ਤੈਨੂੰ ਦੱਸਤਾ ਵੀ ਜਿੰਨਾ ਮਰਜ਼ੀ ਪੈਸੇ ਦੀ ਲੋੜ ਹੈ ਤਾਂ ਮੈਨੂੰ ਫੋਨ ਕਰ ਦਿਓ ਬੇਝਿਜਕ ਹੋ ਕੇ, ਠੀਕ ਹੈ?
ਉਹ ਚੱਲ ਕੋਈ ਨਹੀਂ, ਤੂੰ ਕਹਿ ਤਾ ਤਾਂ ਸਮਝ ਕਰਤਾ।
ਹਾਂ। ਹਾਂ।
ਅਮ, ਰਹਿਣਾ ਨਾ ਤੂੰ?
ਹਾਂ ਰਹੂੰ ਮੈਂ ਤਾਂ ਹੁਣ ਮਹੀਨਾ ਲਾ ਕੇ ਜਾਊਂ ਮਾਮੀ।
ਫੇਰ ਤਾਂ ਠੀਕ ਆ।
ਹਾਂ।
ਚੱਲ ਪੀ ਲੈ ਚਾਹ, ਮੈਂ ਤੇਰੇ ਵਾਸਤੇ ਰੋਟੀ ਰੂਟੀ ਬਣਾਉਣੀ ਆ।
ਹਾਂ ਕੋਈ ਨਾ ਮਾਮੀ। ਹਾਂ ਹਾਂ ਬਣਾ ਲਿਓ।
ਉਹ ਸੱਚ, ਮੈਂ ਤਾਂ ਇਹ ਕਹਿੰਦੀ ਸੀ, ਚਾਹ ਪੀ ਲਈ ਹੁਣ ਤੂੰ?
ਹਾਂ ਮਾਮੀ, ਪਈ ਹੈ, ਮਾੜੀ ਰਹਿ ਗਈ ਥੋੜੀ, ਗਰਮ ਜ਼ਿਆਦੇ ਹੈ।
ਅੱਛਾ ਚੱਲ ਕੋਈ ਗੱਲ ਨਹੀਂ, ਇਹਨੂੰ ਛੱਡ ਪਰਾਂ, ਗਰਮ ਆ ਜੇ, ਤੂੰ ਨਹਾ ਲਾ, ਗਰਮੀ ਬੜੀ ਆ।
ਹਾਂ।
ਇੱਥੇ ਕਿਹੜਾ ਏਸੀ ਨੇ ਕਿ ਤੂੰ ਏਸੀ ਥੱਲੇ ਪੈ ਜਾਏਗਾ, ਇੱਥੇ ਤਾਂ ਆਹੀ ਪੱਖੇ ਹੀ ਨੇ, ਇਹਨਾਂ 'ਚ ਟਾਈਮ ਪਾਸ ਕਰਨਾ ਪੈਣਾ ਤੈਨੂੰ।
ਨਾ ਕੋਈ ਨਾ ਮਾਮੀ, ਨਾਲ ਆਣਾ ਮੈਂ।
ਜਾਂ ਨਹਾ ਲਾ ਫਿਰ, ਮੈਂ ਫੇਰ ਇਹ ਰੋਟੀ ਬਣਾਉਂਗੀ ਤੇਰੇ ਵਾਸਤੇ।
ਕੋਈ ਨਾ।
ਉਹ ਨਹਾਉਣ ਵਾਲਾ ਇੱਧਰ ਆ, ਚੰਗਾ।
ਠੀਕ ਆ ਮਾਮੀ।
ਹਾਂ।
ਵਧੀਆ ਹੋਇਆ ਇਹ ਆ ਗਿਆ। ਖੈਰ ਮੁੰਡਾ ਵੀ ਵਧੀਆ ਹੈ, ਨਾਲੇ ਚਾਰ ਪੈਸਿਆਂ ਵਾਲਾ ਹੈ, ਨਾਲੇ ਤਾਂ ਮੇਰੀ ਕਮੀ ਪੂਰੀ ਹੋਊਗੀ ਸਾਰੀ, ਔਰ ਨਾਲੇ ਪੈਸੇ ਵਾਧੂ ਨੇ ਇਹਦੇ ਕੋਲੇ, ਆਪਦਾ ਵੀ ਖਰਚਾ ਤੁਰੀ ਚੱਲੂਗਾ। ਕੀ ਹੋ ਗਿਆ, ਡਰ ਗਿਆ ਸੀ?
ਨਾ ਮੰਮੀ।
ਲਿਆ ਮੈਂ ਲਾ ਦਾਂ ਤੇਰੇ ਬਟਨ।
ਨਾ ਕੋਈ ਨਹੀਂ, ਮੈਂ ਲਾ ਲੂੰਗਾ।
ਲਿਆ ਮੈਂ ਲਾ ਦਿੰਨੀ ਆ। ਨਾ ਮੈਨੂੰ ਐਂ ਦੱਸ, ਤੂੰ ਕੋਈ ਕੁੜੀ ਕੜੀ ਨਹੀਂ ਫਸਾਈ? ਤੂੰ ਤਾਂ ਜਿਵੇਂ ਪੜ੍ਹਦਾ ਹੈ ਕਾਲਜ 'ਚ।
ਇਹ ਕੀ ਕਰ ਰਹੇ ਹੋ ਮੰਮੀ ਜੀ ਤੁਸੀਂ?
ਲੈ ਮੈਂ ਕੀ ਕਰਦੀ ਆ? ਮੈਂ ਤਾਂ ਕੁਛ ਵੀ ਨਹੀਂ ਕਰਦੀ, ਮੈਂ ਤਾਂ ਤੇਰੇ ਬਟਨ ਲਾਉਣ ਲੱਗ ਰਹੀ ਆ। ਜਿੰਮ ਜੁੰਮ ਜਾਣਾ ਹੁੰਨਾ ਹੈ?
ਇਹ ਕੀ ਕਰ ਰਹੇ ਹੋ ਜੀ?
ਬੋਲ ਆ। ਨਾਲੇ ਨਾ ਮੈਨੂੰ ਮਾਮੀ ਨਾ ਕਿਹਾ ਕਰ, ਮੈਂ ਤੇਰੇ ਹਾਣ ਦੀ ਆ, ਮਾਮੀ ਚੰਗਾ ਨਹੀਂ ਲੱਗਦਾ ਹੈਗਾ ਕਹਿਣਾ।
ਮੈਂ ਲਾ ਲੂੰਗਾ ਜੀ।
ਨਾ ਕੋਈ ਨਹੀਂ, ਮੈਂ ਲਾ ਦਿੰਨੀ ਆ ਨਾ। ਆ ਤੇਰਾ ਮਾਮਾ ਵੀ ਨਾ ਐਂ ਡਰਦਾ ਹੁੰਦਾ, ਉਹ ਵੀ ਪਿੱਛੇ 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 ਹੁੰਦਾ ਰਹਿੰਦਾ। ਦੱਸ ਮੇਥੋਂ ਕੀ ਕਰੰਟ ਪੈਂਦਾ ਆ?
ਇਹ ਕੀ ਕਰ ਰਹੇ ਹੋ ਮਾਮੀ ਜੀ?